ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀਰ ਕਰਦਾ, ਪਸ਼ੂ ਵਪਾਰ ਦਾ ਕਿੱਤਾ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਦੋਸਤੋ ਪੰਜ ਨਗ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ, ਇੱਕ ਝੋਟੀ ਦਿਖਾਵਾਂਗੇ ਦੋਸਤੋ। ਗੱਭਣ ਪਸ਼ੂਆਂ ਦੀ ਗੱਲ ਕਰ ਲਈਏ ਤਾਂ ਦੋਸਤੋ ਚਾਰ ਪਸ਼ੂ ਗੱਭਣ ਆ, ਤਿੰਨ ਵਹਿੜਾਂ ਗੱਭਣ ਆ, ਇੱਕ ਝੋਟੀ ਗੱਭਣ ਆ ਤੇ ਇੱਕ ਵਹਿੜ ਸੂਈ ਆ, ਬੜੀ ਪਿਆਰੀ ਵਹਿੜ ਆ, ਬਿਲਕੁਲ ਤਾਜ਼ੀ ਸੂਈ ਆ, ਨਾੜੂ ਤੇ ਬੱਚਾ। ਹੁਣ ਬੌਲਾ ਕਿੰਨਾ ਇਹਦੇ ਥੱਲੇ ਹਾਜ਼ਰ ਆ ਦੋਸਤੋ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਜਿਹੜੇ ਪਸ਼ੂ ਸੂਣ ਵਾਲੇ ਆ, ਕਿੰਨਾ ਕਿੰਨਾ ਸਮਾਂ ਬਾਕੀ ਆ, ਕੀ ਮੁੱਲ ਰਹੂਗਾ ਦੋਸਤੋ, ਉਹ ਪੂਰੀ ਡਿਟੇਲ ਆਪਾਂ ਵੀਰ ਝੰਡੇ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਅੱਜ ਤਰੀਕ ਦੋਸਤੋ ਅਠਾਰਾਂ ਜੂਨ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ। ਬਾਕੀ ਪਸ਼ੂ ਚੰਗੇ ਹੁੰਦੇ ਆ ਦੋਸਤੋ, ਪਰ ਫਿਰ ਵੀ ਆਪਣੀ ਰਿਕੁਐਸਟ ਹੁੰਦੀ ਹੈ ਕਿਉਂਕਿ ਵਪਾਰ ਦਾ ਕੰਮ ਆ, ਆਪਣੀ ਤਸੱਲੀ ਵਪਾਰੀ ਵੀਰਾਂ ਨੇ ਪੂਰੀ ਕਰਕੇ ਲੈ ਕੇ ਆਉਣੀ ਹੁੰਦੀ ਆ। ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਪਸ਼ੂ ਲੈ ਕੇ ਜਾਂਦਾ, ਤੁਸੀਂ ਆਪਦੀ ਦੋ ਟਾਈਮ ਚੋ ਕੇ ਜਿਹੜਾ ਪਸ਼ੂ ਸੂਇਆ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਝੰਡਾ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਝੰਡੇ, ਠੀਕ ਠਾਕ ਜੀ?
ਸਤਿ ਵਧੀਆ ਵਧੀਆ ਵੀਰ ਜੀ, ਹੋਰ ਸੁਣਾਓ ਠੀਕ ਠਾਕ?
ਬੜੇ ਵਧੀਆ, ਬੜੇ ਵਧੀਆ ਵੀਰ ਝੰਡੇ। ਹੋਰ ਕਿਵੇਂ ਕੰਮ ਕਾਰ ਵੀਰੇ?
ਵਧੀਆ, ਕਿਰਪਾ ਕਿਰਪਾ ਸੱਚੇ ਪਾਤਸ਼ਾਹ ਦੀ ਸੰਧੂ ਸਾਹਿਬ, ਬਹੁਤ ਕਿਰਪਾ ਮਾਲਕ ਦੀ।
ਠੀਕ ਠੀਕ ਆ, ਬਸ ਵਧੀਆ ਠੀਕ ਠਾਕ ਵੀਰ ਜੀ।
ਤੁਸੀਂ ਸੁਣਾਓ?
ਤੇ ਝੋਨੇ ਝਾਨੇ ਕਿਵੇਂ ਫਿਰ?
ਵਧੀਆ ਵਧੀਆ, ਠੀਕ ਠਾਕ। ਹਾਂਜੀ, ਝੋਨੇ ਝਾਨੇ ਵੀਰ ਜੀ ਲਾਉਣ ਲੱਗਾ ਜੇ, ਚਾਲੂ ਨਹੀਂ ਕੀਤਾ।
ਅੱਛਾ ਜੀ।
ਹਾਂਜੀ ਹਾਂਜੀ, ਦਿਹਾੜੀ ਡੰਗ ਨੂੰ ਕਰਦੇ ਆ। ਪਨੀਰੀ ਥੋੜੀ ਜਿਹੀ ਛੋਟੀ ਸੀ ਤੇ ਇੱਕ ਲਾਉਣੀ ਪੰਦਰਾਂ ਸੌ ਨੌ ਤੇ ਗਿਆਰਾਂ ਇੱਕੀ ਆ।
ਆ ਵੀ ਵੈਸੇ ਮੈਂ ਕਿਹਾ ਸੀਜ਼ਨ ਉਹ ਵੀ ਜੋਰਾਂ ਸ਼ੋਰਾਂ ਤੇ ਹੈ ਨਾ ਫਿਰ।
ਹਾਂਜੀ ਹਾਂਜੀ, ਪੂਰਾ ਪੂਰਾ। ਬਾਕੀ ਪੈਲੀਆਂ ਪੂਲੀਆਂ ਬਣ ਗਈਆਂ ਵਾ ਮਾਲਕ ਦੀ ਕਿਰਪਾ ਨਾਲ ਸਾਰੀਆਂ, ਵਾਹ ਵੂ ਕੇ ਰੂੜੀਆਂ ਰਾੜੀਆਂ ਪਾ ਤੀਆਂ, ਜਿਹੜੇ ਕੰਪਿਊਟਰ ਪੈਟਰ ਮਰਾਤੇ ਆ।
ਠੀਕ ਆ, ਆ ਠੀਕ ਆ ਜੀ।
ਹਾਂਜੀ ਹਾਂਜੀ, ਬਸ ਹੁਣ ਦਿਹਾੜੀ ਡੰਗ ਬਾ ਤਿਆਰੀ ਆ।
ਤੇ ਮੱਕੀ ਮੁੱਕੀ ਹੋ ਗਈ ਫਿਰ ਤਿਆਰ ਸਾਈਲੇਜ ਵਾਲੀ?
ਹਾਂਜੀ ਹਾਂਜੀ, ਹੋ ਗਈ ਆ ਜੀ। ਹਾਂਜੀ ਹਾਂਜੀ, ਤਿੰਨ ਕਿੱਲੇ ਥਾਂ ਬੀਜੀ ਸੀ ਮੱਕੀ, ਵਧੀਆ ਹੋ ਗਈ ਮਾਲਕ ਦੀ ਮਿਹਰ ਨਾਲ।
ਠੀਕ ਆ ਜੀ। ਆ ਚਲੋ
ਉਹ ਚਾਰਨ ਦੇ ਨਾਲੋਂ ਨਾਲ ਹੀ ਵੱਢ ਵੁੱਢ ਕੇ ਮਾਲ ਨੂੰ।
ਤਾਂ ਬਿਲਕੁਲ ਜੀ ਬਿਲਕੁਲ। ਤੇ ਨਾਲ ਦੀ ਨਾਲ ਆਪਣਾ ਫਿਰ ਵੀ ਵਪਾਰ ਦਾ ਕੰਮ ਵੀ ਵੱਡੇ ਪੱਧਰ ਤੇ ਤੁਰਿਆ ਆਉਂਦਾ ਨਾਲ ਦੀ ਨਾਲ ਹੀ।
ਹਾਂਜੀ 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 ਹਾਂਜੀ, ਇਹ ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ ਦੀ। ਨਾਲ ਹੈਗੇ ਆ ਬੰਦੇ, ਨਾਲ ਇਹ ਕਰੀ ਕੁਰੀ ਫਿਰਦੇ, ਮੁੰਡਾ ਨਾਲ ਬੰਦਾ ਵਾ ਨਾਲ ਰੱਖਿਆ।
ਆ ਸਹੀ ਆ, ਸਹੀ ਹੈ, ਸਹੀ।
ਹਾਂਜੀ ਹਾਂਜੀ ਤੇ
ਲੈ ਵੀ ਵੀਰ ਝੰਡੇ, ਜਿੱਦਾਂ ਆਪਾਂ ਦਿਖਾਇਆ ਪਸ਼ੂ ਟੋਟਲ ਚਾਰ ਵਹਿੜਾਂ ਆਪਣੇ ਕੋਲ, ਇੱਕ ਵਹਿੜ ਸੂਈ ਹੈ, ਤਿੰਨ ਗੱਭਣ।
ਹਾਂਜੀ ਹਾਂਜੀ, ਤਿੰਨ ਗੱਭਣਾ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਵੀਰ ਜੀ, ਵੱਡੀ ਝੋਟੀ ਆ, ਬਹੁਤ ਵਧੀਆ।
ਤੇ ਇੱਕ ਝੋਟੀ ਵੀ ਕਾਫੀ ਸੋਹਣੀ ਆਈ ਹੈ। ਠੀਕ ਆ ਜੀ,
ਹਾਂਜੀ ਹਾਂਜੀ, ਗੱਭਣਾ ਤਿਆਰੀ ਜੀ ਆ ਵੀਰ ਜੀ, ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ ਕਰਮਾਂ ਵਾਲੀ ਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਵਹਿੜਾਂ ਜਿਹੜੀਆਂ ਨੇ ਬਿਲਕੁਲ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਅੱਜ ਮਿਲਣ ਵਾਲੀਆਂ ਨੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਵੀਡੀਓ ਦੇਖ ਲਿਓ, ਵਿੱਚੋਂ ਸਕਿਪ ਨਾ ਕਰਿਆ ਕਰੋ। ਬਹੁਤੇ ਵੀਰ ਵਿੱਚੋਂ ਕੱਟ ਕਰਕੇ ਅੱਗੇ ਪਿੱਛੇ ਕੱਢ ਕੱਢ ਕੇ ਤੁਸੀਂ ਵੀਡੀਓ ਦੇਖਦੇ ਜੇ ਤੇ ਫਿਰ ਜਾਣਕਾਰੀ ਅਧੂਰੀ ਤੁਹਾਨੂੰ ਮਿਲਦੀ ਆ। ਆਓ ਕਰਦੇ ਹਾਂ ਸ਼ੁਰੂਆਤ। ਤੇ ਵੀਰ ਝੰਡੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਹ ਵਹਿੜ ਤੋਂ ਕਰ ਲੈਨੇ ਜਿਹੜੀ ਆਪਣੇ ਕੋਲ ਤਾਜ਼ੀ ਸੂਈ ਆ।
ਹਾਂਜੀ
ਤੇ ਵੀਰ ਸੂਆ ਕਿੰਨਵਾਂ?
ਵੀਰ ਜੀ, ਇਹ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਹਾਂਜੀ ਹਾਂਜੀ। ਮੂੰਹ ਅਜੇ ਛੇ ਦੰਦ ਜੇ, ਜਿਹੜੀਆਂ ਸਾਈਡਾਂ ਵਾਲੀਆਂ ਕਿਨਾਰੀਆਂ ਉਹ ਕੰਨੀਆਂ ਨਾ ਨੇ ਕਰਮਾਂ ਵਾਲੀ ਨੇ ਜੇ ਬਰਾਬਰ ਨਹੀਂ ਕੀਤੀਆਂ, ਕੱਢਣੀਆਂ ਚਾਲੂ ਕੀਤੀਆਂ ਜੇ।
ਆ ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ, ਦੂਜਾ ਸੂਆ ਦੋਸਤੋ, ਸੈਕੰਡ ਟਾਈਮਰ ਆ।
ਤੇ
ਅੱਜ ਦਿਨ ਕਿੰਨੇ ਕੁ ਹੋ ਗਏ ਆ?
ਹਾਂਜੀ ਹਾਂਜੀ। ਦਿਨ ਵੀਰ ਜੀ ਇਹਨੂੰ ਅੱਜ ਤੀਜਾ ਤੀਜਾ ਦਿਨ ਆ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਤੀਜਾ ਦਿਨ ਸੂਈ ਨੂੰ ਆ। ਵੱਛਾ ਵਾ ਵੀਰ ਜੀ ਠਾ ਤਾਂ ਤੇ
ਹਾਂ ਲਓ ਦੋਸਤੋ, ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ, ਬਾਕੀ ਥਣ ਭਾਂਡਾ ਤੁਹਾਨੂੰ ਬਾਅਦ ਵਿੱਚ ਦਿਖਾਉਣੇ ਆ। ਆ ਬੱਚਾ ਦੇਖੋ ਜੀ, ਬੱਚਾ ਹੈ, ਮੇਲ ਕਾਫ ਆ।
ਹਾਂ ਤਾਂ ਹਾਂ ਆ ਵੇਖੋ ਵੀਰ ਜੀ, ਗਿੱਲਾ ਗਿੱਲਾ ਨਾੜੂ ਜੀ ਆ ਵੇਖੋ,
ਆ ਲਓ ਜੀ,
ਪਰਸੋਂ ਸੂਈ ਕਰਮਾਂ ਵਾਲੀ ਆ ਵੇਖੋ।
ਲਓ ਜੀ, ਠੀਕ ਆ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਤੀਸਰੇ ਦਿਨ ਦੇ ਵਿੱਚ ਆ।
ਹਾਂ ਹਾਂ
ਅੱਛਾ ਵੀਰ ਝੰਡੇ, ਬਖਾਲਾ ਬਖੂਲਾ ਬਹੁਤ ਸੋਹਣਾ ਹੈ
ਵੀਰ ਜੀ, ਬਖਾਲਾ ਵੀ ਸੋਹਣਾ ਤੇ ਦੁੱਧ ਵੀ ਸੋਹਣਾ ਜੇ, ਬੌਲਾ ਵੀ ਬਹੁਤ ਵਧੀਆ ਸੋਹਣਾ।
ਆ, ਬੌਲਾ ਹੀ ਹੋਊਗਾ
ਸਟਾਰਟਿੰਗ ਕਰਮਾਂ ਵਾਲੀ ਦੀ ਅਠਾਰਾਂ ਕਿਲੋ ਤੋਂ ਜੇ, ਭਲਾ ਭਲਾ ਦੋ ਡੰਗ ਚਾਰ ਡੰਗ ਮੇਰੇ ਕਿੱਲੇ ਤੇ ਕੋਈ ਚੋਲੇ ਵੀਰ ਭਰਾ।
ਆ, ਅਠਾਰਾਂ ਕਿਲੋ ਵੀ ਆਪਦੇ ਵਜਨ ਵਜੂਦ ਨਾਲ ਜ਼ਿਆਦਾ ਲਈ ਖੜੀ ਕਰਮ ਵਾਲੀ।
ਹਾਂਜੀ ਹਾਂਜੀ, ਅਠਾਰਾਂ ਕਿਲੋ ਤੋਂ। ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਵੀ ਚਲੋ ਵੱਛੀ ਲੰਮੀ ਲੰਮੀ ਬਥੇਰੀ ਆ, ਚਲੋ ਉੱਚੀ ਆਪਾਂ ਇਨ ਬਾਹਲੇ ਨੂੰ ਕਰਨਾ ਫਿਰ ਕਿਤੇ ਕਰਮਾਂ ਵਾਲੀ। ਚਲੋ ਇਹ ਆ ਵੀ ਤੁਹਾਨੂੰ ਪਤਾ ਆਉਂਦੀ ਵੀ ਥੋੜੇ ਜੇ ਵਧੀਆ। ਵੇਖੋ ਚੱਡਾ ਚੁੱਡਾ ਵੇਖੋ, ਥਣ ਥੁਣ ਵੇਖੋ, ਹੱਥੀਂ ਚਵਾਈ ਵੀ ਪੂਰੀ ਵਧੀਆ। ਤੇ ਮੰਨ ਲਓ ਓਨਾ ਹੀ ਵੇਖ ਲਓ ਗਾਂਹ ਨੂੰ ਦੇ ਤੇ ਓਨਾ ਹੀ ਆ ਵੇਖੋ ਪਛਾਣ ਨੂੰ ਕਰਮਾਂ ਵਾਲੀ ਲਈ ਫਿਰਦੀ ਹੈ।
ਹੂੰ ਲਓ ਦੋਸਤੋ, ਦਿਖਾਲਾ ਬਹੁਤ ਵਧੀਆ, ਠੀਕ ਆ ਜੀ।
ਹੂੰ ਹਾਂ ਹਾਂਜੀ
ਥਣ ਭਾਂਡੇ ਦੀ ਪੂਰੀ ਖਬਰਦਾਰ ਆ। ਵੈਸੇ ਜਿਵੇਂ ਆਪਾਂ ਕਰਦੇ ਕਹਿ ਦਿੰਦੇ ਆ ਵੀ ਬਹੁਤ ਸੋਹਣਾ ਡਿਜ਼ਾਈਨ ਆ ਕਰਮ ਵਾਲੀ ਦਾ, ਤੇ ਥਣ ਪੂਰਾ ਮੁੱਠੀ ਆ, ਦੋਹਰਾ ਥਣ ਲੱਗਾ ਕਰਮ ਵਾਲੀ ਨੂੰ।
ਹਾਂ ਹਾਂ ਹੂੰ,
ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਵੀ ਮੱਝਾਂ ਵਾਲਾ ਥਣ ਕਹਿ ਦਿੰਦੇ ਆ, ਬਹੁਤ ਪਿਆਰਾ ਹੀ ਆਰਡਰ ਹਵਾਨੇ ਦੀ ਆ, ਸੋਹਣੇ ਸਟਰਕਚਰ ਦੇ ਵਿੱਚ ਆ।
ਹਾਂਜੀ ਹਾਂਜੀ।
ਸੋ ਅਠਾਰਾਂ ਕਿਲੋ ਜਿਹੜੀ ਸਟਾਰਟਿੰਗ ਉਹ ਬੌਲੇ ਤੋਂ ਆ, ਅੱਜ ਤੀਜੇ ਦਿਨ ਦੇ ਦੌਰਾਨ ਅਠਾਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ। ਸੋ ਵਹਿੜ ਚੰਗੀ ਆ, ਠੀਕ ਆ ਜੀ। ਬਾਕੀ ਆ ਫੇਸ ਕੁਆਲਿਟੀ ਤੋਂ ਤੁਸੀਂ ਇੱਕ ਵਾਰੀ ਮਾਰੋ ਝਾਤ। ਲਓ ਜੀ, ਆਹ ਦੇਖੋ, ਠੀਕ ਆ।
ਲੈ ਜਾ ਲੈ ਜਾ ਗਾਂਹ ਲੈ ਜਾ ਲੈ ਜਾ ਲੈ ਜਾ।
ਵੀ ਚੋਣ ਚਾਣ ਵੀ ਝੰਡੇ ਵੀਰ ਇਹੋ ਜਿਹੇ ਥਣ ਦੀ ਆਪਾਂ ਵੇਖ ਸਕਦੇ ਹਾਂ ਵੀ ਗੱਲਾਂ ਹੀ ਖਾਦੀ।
ਇਹ ਮੈਂ ਨਾ ਵੀਰ ਜੀ, ਹਾਂਜੀ ਨਜ਼ਾਰਾ ਆਉਂਦਾ ਵੀਰ ਜੀ ਸੋਨਾ।
ਹਾਂ
ਆਪਾਂ ਇਹ ਆ ਵੀ ਧਾਰ ਵੀ ਮਾਰ ਕੇ ਵਿਖਾਵਾਂਗੇ ਮੰਨ ਲਓ ਵਿੱਚ, ਕਿਉਂਕਿ ਪਤਾ ਗੱਲ ਕੀ ਆ, ਕਈ ਮੁੜ ਕੇ ਵੀਰ ਭਰਾ ਨਾ ਮੰਨ ਲਓ ਇਹ ਗੱਲ ਹੈਗੀ ਭੈਣ ਭਰਾ ਨਾ, ਤੇ ਜਿਹੜਾ ਵਾ ਉਦਾਂ ਆਨਲਾਈਨ ਵੀ ਮੰਗਾਉਂਦੇ ਆ, ਤੇ ਫਿਰ ਇਹ ਆ ਵੀ ਕਈ ਵਾਰੀ ਮੁੜ ਕੇ ਤਸੱਲੀ ਆ ਹੋ ਜਾਂਦੀ ਆ ਆਪਣੀ।
ਹਾਂ, ਠੀਕ ਆ, ਠੀਕ ਆ। ਆ ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ ਜ਼ਰੂਰ। ਹਾਂ ਹਾਂ,
ਆਪਾਂ ਤੇ ਵੀਰ ਜੀ ਕਰਕੇ ਲਿਆਈ ਦੀ, ਪਰ ਅਗਲੇ ਦੀ ਤਸੱਲੀ ਹੋ ਜਾਂਦੀ ਭੈਣ ਭਰਾ ਦੀ ਵੀ ਕਿੱਦਾਂ ਵਾ ਚਵਾ ਚ ਪਸਮਾ ਚ ਐ ਪੂਰਾ ਵੀਰ ਜੀ, ਅਗਲੇ ਨਾਲ ਅਗਲਾ ਥਣ ਪੂਰਾ ਬਰਾਬਰ।
ਬਿਲਕੁਲ ਬਿਲਕੁਲ। ਹਾਂ ਆ
ਹਾਂਜੀ, ਤੇ ਮੰਨ ਲਾ ਮਗਰਲੇ ਨਾਲ ਮਗਰਲਾ ਤੇ ਅਗਲੇ ਨਾਲ ਅਗਲਾ ਪੂਰਾ ਬਰਾਬਰ।
ਲਓ ਦੋਸਤੋ, ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵਿੱਚ ਦਿਖਾ ਦਿੰਦੇ ਆ।
ਹਾਂ
ਸੋ ਚਵਾਈ ਦਾ ਪਤਾ ਲੱਗ ਜੂਗਾ ਵੀ ਚਵਾਈ ਕਿਹੋ ਜਿਹੀ ਲੱਗੀ ਆ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ।
ਤੇ ਵੈਸੇ ਥਣਾ ਤੋਂ
ਚਵਾਈ ਦੇ ਵੀਰ ਜੀ ਇੱਕ ਨੰਬਰ ਦੀ ਚਵਾਈ ਕਰਮਾਂ ਵਾਲੀ ਨੂੰ, ਤੇ ਮੰਨ ਲਓ ਇਹ ਆ ਵੀ ਤੇ ਇੱਕ ਨੰਬਰ ਦੀ ਚਵਾਈ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਵਾਈ ਵੱਲੋਂ ਨਹੀਂ ਮੰਨ ਲਓ ਇਹ ਗੱਲ ਹੈਗੀ ਆ। ਭਰਾ ਜਾ ਪੁੱਤ, ਭਰਾ ਜਾ ਇੱਕ ਮਿੰਟ, ਭਰਾ ਜਾ ਤੂੰ ਬੰਦੇ ਬੱਚਾ ਲੋੜ ਹੀ ਨਹੀਂ ਵੀਰ ਜੀ, ਭਾਵੇਂ ਪਾਉਣ ਨੂੰ ਇਹ ਮੁੰਡਾ ਜਾਣ ਕੇ ਮੰਨ ਲਓ ਡਰਦਾ ਹੀ ਪਾ ਪੂ ਲੈਂਦਾ ਵਾ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਵੰਗਾ ਰਸੀ ਨਹੀਂ ਆਣਾ, ਕੋਈ ਵੀ ਆਪਦੀ ਮਰਜ਼ੀ ਨਾਲ ਇਸੇ ਤਰ੍ਹਾਂ ਪਾ ਸਕਦਾ। ਹਾਂ ਲਓ ਜੀ, ਆਹ ਦੋਸਤੋ ਤੁਸੀਂ ਵੇਖੋ ਚਵਾਈ, ਅਗਲੇ ਪਿਛਲੇ ਥਣ ਦੀ ਚਵਾਈ ਆ, ਦੋਨੋਂ ਪਿਛਲੇ ਥਣਾਂ ਦੀ ਚਵਾਈ ਆ ਦੇਖੋ ਜੀ।
ਆਹ ਵੇਖੋ,
ਆਹ ਲਓ ਜੀ, ਲਓ ਜੀ, ਮਗਰਲੇ ਥਣਾਂ ਦੀ ਧਾਰ ਹੋਰ ਮਾਰਦੀ ਹੈ ਵੀਰ। ਆਹ ਵਿਖਾਓ, ਆਹ ਲਓ,
ਲਓ ਜੀ,
ਲਓ ਦੋਸਤੋ, ਠੀਕ ਆ ਜੀ, ਮੋਟੀ ਧਾਰਾ ਬਿਲਕੁਲ ਤੇ ਪੋਲੀ ਆ ਰੂੰ ਵਰਗੀ।
ਬੜਾ ਮੈਂ ਨਾ ਨਜ਼ਾਰਾ ਆਉਂਦਾ ਵਾ ਵੀਰ ਜੀ, ਨਜ਼ਾਰਾ ਨਜ਼ਾਰੇ ਵਾਲੀ ਆ ਵੱਛੀ।
ਆ
ਇਹ ਨਹੀਂ ਗੱਲ ਵੀ ਜਿਹੜਾ ਦੁੱਧ ਵੱਛੀ ਜਿਹੜੇ ਹਿਸਾਬ ਨਾਲ ਸਟਾਰਟਿੰਗ ਆ, ਜੇ ਕੋਈ ਚੰਗੇ ਫਾਰਮਰ ਤੋਂ ਚੱਲ ਗਈ ਨਾ ਵੀਰ ਜੀ, ਤੇ ਵੱਛੀ ਦੁੱਧ ਇਹ ਆ ਕਿ ਬਾਈ ਤੇਈ ਲੀਟਰ ਚਵਾਊਗੀ ਕਰਮਾਂ ਵਾਲੀ।
ਆ ਹਾਂ, ਲੈ ਵੀ ਸੋਹਣੀ ਚਵਾਈ ਹੈ ਜੀ।
ਆ ਵੇਖੋ। ਹੂੰ ਫਿਰ ਏਦਾਂ ਵਾ ਵੀ ਕਰਮਾਂ ਵਾਲੀ ਦਾ ਨਾ ਮੰਨ ਲਓ ਕਿਤੇ ਕਿਤੇ ਲੱਤ ਨਹੀਂ ਕਿਤੇ ਕਰਮਾਂ ਵਾਲੀ ਨੇ ਲੂਣੀ ਕਿਤੇ, ਭਾਵੇਂ ਸਾਰਾ ਮੰਨ ਲਓ ਇਹ ਗੱਲ ਹੈਗੀ ਆ। ਹੁਣ ਚਲੋ ਆਪਾਂ ਨੂੰ ਟਾਈਮ ਲੱਗ ਜਾਣਾ, ਸਾਰੀ ਚੋਣ ਵਾਲੀ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ ਆ ਵੀ ਬਿਲਕੁਲ ਓਕੇ ਵੀਰ ਜੀ ਸਾਰੀ ਰਿਪੋਰਟ।
ਲਓ ਵੀ ਦੋਸਤੋ, ਇਹ ਚਵਾਈ ਆ ਪੂਰੀ ਦਲੀਲ ਦੇ ਨਾਲ ਤੇ ਖੁੱਲੀ ਚਵਾਈ ਜਿਹੜੀ ਕੁਝ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੱਤੀ ਆ ਤੇ ਭਰਾ ਭਰੂ ਤੁਸੀਂ ਵੇਖ ਲਿਆ।
ਹਾਂਜੀ ਹਾਂਜੀ। ਹਾਂ,
ਤੇ ਮੁੱਲ ਵੀਰ ਝੰਡੇ ਦੱਸੀਏ ਆਪਣੇ ਭੈਣ ਭਰਾਵਾਂ ਨੂੰ ਵੀ ਮੁੱਲ ਕੀ ਕਰਦੇ ਆ, ਕਿੱਥੋਂ ਤੱਕ ਦੇ ਦੇਣੀ ਆ?
ਮੁੱਲ ਵੀਰ ਜੀ ਜਾਇਜ਼ ਹੀ ਆ।
ਆ
ਹਾਂ, ਮੁੱਲ ਵੀਰ ਜੀ ਇਹਦਾ ਆਪਾਂ ਪੈਂਹਠ ਹਜ਼ਾਰ ਰੁਪਈਆ ਕਰਨਾ ਵਾ ਤੇ ਤਰੇਹਠ ਹਜ਼ਾਰ ਦੀ ਵੀਰ ਜੀ ਦੇ ਦੇਣੀ ਆ।
ਅੱਛਾ ਅੱਛਾ ਜੀ,
ਹਾਂਜੀ ਹਾਂਜੀ। ਭਲਾ ਕੋਈ ਮੇਰਾ ਵੀਰ ਭਰਾ ਭਾਵੇਂ ਆਪਣੇ ਕੋਲੇ ਦੋ ਡੰਗ ਚੋ ਕੇ ਮਿਣ ਕੇ ਵੀ ਲੈ ਜੇ, ਕੋਈ ਗੱਲ ਨਹੀਂ ਆ।
ਹਾਂ
ਤੇ ਮੰਨ ਲਓ ਇਦਾਂ ਵੀ ਖੜਨੀ ਆ ਤੇ ਪੂਰੀ ਸਤਾਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਆ। ਪਹਿਲੀ ਤਾਂ ਗੱਲ ਅਠਾਰਾਂ ਕਿਲੋ ਹੀ ਆ ਦੁੱਧ, ਮੰਨ ਲਓ ਅਠਾਰਾਂ ਕਿਲੋ ਜਿਹੜਾ ਆਪਾਂ ਮਿਣਤੀ ਕੀਤੀ ਅਠਾਰਾਂ ਕਿਲੋ ਦੀ।
ਹੂੰ ਹੂੰ
ਤੇ ਬਾਕੀ ਇਹ ਆ ਵੀ ਚਲੋ ਕਈ ਵਾਰੀ ਤੁਹਾਨੂੰ ਪਤਾ ਜਾ ਕੇ ਡੰਗਰ ਕਦੋਂ ਜ਼ਿਆਦਾ ਸਫ਼ਰ 'ਚ ਕਿਲੋ ਖੰਡ ਫਰਕ ਪੈ ਜਾਂਦਾ।
ਉਹ ਚਲੋ ਕੋਈ ਗੱਲ ਨਹੀਂ ਜੀ।
ਤੇ ਫਿਰ ਭੈਣ ਭਰਾ ਵੇਖੋ ਹੁਣ ਮਾਰੋ ਲਾਗੋਂ ਵੇਖੋ ਕਿੱਦਾਂ ਕਰਮਾਂ ਵਾਲੀ।
ਹਾਂ, ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ
ਸੋ ਪਸਮਣ ਤੋਂ ਬਾਅਦ ਆਹ ਥਣ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ, ਬਹੁਤ ਵਧੀਆ ਸੋਹਣੇ ਥਾਣਾ, ਲੰਬੇ ਥਾਣਾ।
ਹਾਂ ਹਾਂਜੀ ਹਾਂਜੀ। ਬਾਕੀ ਕੋਈ ਟਾਈਮ ਨਹੀਂ ਜੇ ਵੀਰ ਜੀ ਲੱਗਾ ਇਹਨੂੰ ਕਰਮਾਂ ਵਾਲੀ ਨੂੰ। ਛੇ ਵਜੇ ਦੀ ਚੋਈ ਜੇ ਤੇ ਛੇ ਹੀ ਮੇਰੇ ਹਿਸਾਬ ਨਾਲ ਹੁਣ ਵੱਜ ਗਏ ਆ, ਸਾਢੇ ਛੇ ਹੋ ਗਏ ਆ।
ਹਾਂ
ਤੇ ਬਾਕੀ ਕਰਮਾਂ ਵਾਲੀ ਦੋ ਟਾਈਮ ਤੋਂ ਟਾਈਮ ਇਦਾਂ ਹੀ ਬਣਦੀ ਆ।
ਹੂੰ
ਕਈ ਵੀਰ ਆਖ ਦਿੰਦੇ ਨਾ ਕਹੇ ਵੇਲੇ ਹੋ ਸਕਦਾ ਵੀ ਟਾਈਮ ਲੱਗਾ ਹੋਊਗਾ, ਕੋਈ ਟਾਈਮ ਨਹੀਂ ਵੀਰ ਜੀ ਲੱਗਾ।
ਹਾਂ, ਬਿਲਕੁਲ ਜੀ ਬਿਲਕੁਲ।
ਆ ਵੇਖੋ, ਹੈਂ ਮੰਨ ਲਓ ਆ ਵੇਖੋ।
ਲਓ ਵੀ ਬਾਕੀ ਕੋਈ ਗੱਲ ਨਹੀਂ, ਕੋਈ ਆਪਦੀ ਦੋ ਟਾਈਮ ਚ ਹੋਵੇ, ਕਿਸੇ ਮਨ 'ਚ ਸ਼ੱਕ ਨਾ ਰਵੇ।
ਹਾਂ ਬਸ ਬਸ ਬਸ। ਹਾਂਜੀ ਹਾਂਜੀ
ਤੇ ਠੀਕ ਹੈ ਵੀਰ ਝੰਡੇ, ਸੈਕਿੰਡ ਨੰਬਰ ਤੇ ਆ ਜਿਹੜੀ ਆਪਣੇ ਕੋਲ ਮੱਝ ਖੜੀ ਵੀਰ।
ਹਾਂਜੀ। ਇਹ ਵੀਰ ਜੀ ਦੂਜਾ ਸੂਆ ਵਾ, ਦੂਜਾ ਸੂਆ ਸੂਣਾ ਕਰਮਾਂ ਵਾਲੀ ਨੇ।
ਲਓ ਵੀ ਠੀਕ ਹੈ ਜੀ,
ਤੇ ਬਾਕੀ ਇਹਦੇ ਵੀਰ ਜੀ ਦਿਨ ਨਾ ਮੰਨ ਲਓ ਇਹ ਆ ਵੀ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ।
ਵੀਹ ਜੂਨ ਨੂੰ।
ਹਾਂਜੀ ਹਾਂਜੀ, ਵੀਹ ਜੂਨ ਨੂੰ।
ਲਓ ਵੀ ਦੋਸਤੋ, ਵੀਹ ਜੂਨ ਨੂੰ ਦਿਨ ਪੂਰੇ ਆ ਤੇ ਤਕਰੀਬਨ ਕੋਈ ਇੱਕ ਦੋ ਦੋ ਦਿਨ ਹੀ ਰਹਿ ਗਏ, ਦਿਨ ਪੂਰੇ ਉੱਪਰ ਵੀ ਲੈ ਜਾਊਗੀ।
ਤੇ ਹਾਂਜੀ ਹਾਂਜੀ। ਤੇ ਬਾਕੀ ਹਾਂਜੀ ਹਾਂਜੀ, ਕੋਈ ਉੱਪਰ ਵੀ ਖੜੂ ਪੰਜ ਸੱਤ ਦਿਨ ਵੀਰ ਜੀ।
ਤੇ ਸੂਬਾ ਦੂਜਾ ਜੀ।
ਦੂਜਾ ਵੀਰ ਜੀ, ਦੂਜਾ ਪਿਓਰ ਦੂਜਾ ਸੂਆ ਵਾ।
ਲਓ ਦੋਸਤੋ, ਦੂਜੇ ਸੂਬੇ ਦੇ ਵਿੱਚ ਆ।
ਤੇ ਹਾਂਜੀ ਹਾਂਜੀ।
ਬਾਕੀ ਸਿੰਗੀ ਸੁੰਗੀ ਵੇਖੋ, ਮੂੰਹ ਮੱਥੇ ਦੀ ਬੜੀ ਆ ਵੇਖੋ ਜੀ, ਸਾਫ ਸੁਥਰੀ ਆ, ਸ਼ਾਹੀ ਸ਼ੂਈ ਬਹੁਤ ਜ਼ਿਆਦੀ ਆ ਵੇਖੋ, ਇੱਕ ਰੰਗ ਆ ਬਿਲਕੁਲ, ਮੱਥਾ ਬਲੈਕ ਤੇ ਵੇਖ
ਹਾਂ ਹਾਂ ਹਾਂ। ਉਹ ਤੇਰੀ ਸਹੀ ਜੇ।
ਕੁੰਡੀ ਚੂਰ ਆ, ਠੀਕ ਆ ਜੀ।
ਹੂੰ
ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਹਾਈਟ ਵੀ ਬਹੁਤ ਸੋਹਣੀ ਆ, ਬੇਸ਼ੱਕ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਮੀਡੀਅਮ ਇੱਕ ਨਾਰਮਲ ਸਾਈਜ਼ ਆ ਦੋਸਤੋ, ਵਿੱਚ ਵਿਚਾਲੇ ਵਾਲਾ, ਉਹਦੇ ਤੋਂ ਪਲੱਸ ਹਾਈਟ ਆ। ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਵੈਸੇ ਮੀਡੀਅਮ ਵੀ ਮੰਨ ਕੇ ਸੌਦਾ ਕਰ ਲਓਗੇ ਤੇ ਕੋਈ ਇਤਰਾਜ਼ ਵਾਲੀ ਗੱਲ ਨਹੀਂ ਗੀ। ਦੋ ਤਿੰਨ ਕੁ ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ, ਤੇ ਹੋ ਸਕਦਾ ਵੀ ਰਾਜੀ ਆ, ਵਜਨ ਵਟਾ ਪੂਰਾ ਕਰਮ ਵਾਲੀ ਦਾ, ਤੇ ਕੋਈ ਦੋ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ।
ਬਾਕੀ ਹੂੰ
ਤੇ ਥਣ ਲੇਵਾ ਤੁਸੀਂ ਦੇਖ ਲਿਆ, ਠੀਕ ਆ ਜੀ, ਵਿਰਲ ਬੁਰਲ ਕਾਫੀ ਜ਼ਿਆਦੀ ਆਪਸੀ ਥਣਾਂ ਦੀ ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ।
ਹੂੰ ਹਾਂ ਹਾਂ ਹਾਂ।
ਆਹ ਦੇਖੋ,
ਪਿਓਰ ਮੰਨ ਲਓ ਇਹ ਗੱਲ ਹੈਗੀ ਆ ਵੀ ਵੀ ਤੱਪੀ ਤਿੱਪੀ ਤੁੱਪੀ ਆ, ਕਈ ਵੀ ਆਖਣਗੇ ਵੀ ਮੰਨ ਲਓ ਕਿਸੇ ਵੇਲੇ ਥਣ ਨਾ ਉਹ ਕਈ ਡੋਕਾ ਮਣਕਾ ਰਹਿ ਜਾਂਦਾ। ਬਾਕੀ ਇਹ ਆ ਵੀ ਐ ਪੂਰਾ ਆਪਾਂ ਸੰਧੂ ਸਾਹਿਬ ਫੁੱਲ ਵਰਾ ਕੇ ਡੰਗਰ ਵੇਖੀਦਾ ਵਾ।
ਹੂੰ
ਮੰਨ ਲਓ ਚਲੋ ਝੋਟੀ ਵੱਡੀ ਆ, ਬਾਕੀ ਚਲੋ ਵਧੀਆ ਵੀ ਆਪਾਂ ਇਹ ਆ ਵੀ ਅਗਲੇ ਨੂੰ ਭੈਣ ਭਰਾ ਨੂੰ ਦੱਸਿਆ ਇਹ ਨਾ ਮੁੜ ਕੇ ਤੁਹਾਨੂੰ ਪਤਾ ਕੋਈ ਇਤਰਾਜ਼ ਨਹੀਂ ਕਰਦਾ ਵੀ ਨਿੱਕੀ ਆ ਵੱਡੀ ਆ ਕਿ ਨਹੀਂ।
ਹਾਂ ਜੀ, ਹਾਂਜੀ ਹਾਂਜੀ ਹਾਂਜੀ,
ਬਾਕੀ ਹੁਣ ਵੱਡੀ ਤੇ ਜੇਗਣੀ ਆ ਤੇ ਹਿਸਾਬ ਨਾਲ ਵੱਡੀ ਆ ਝੋਟੀ, ਵੇਖ ਲਓ ਕਿੱਥੇ ਆਉਂਦੀ ਮੇਰੇ।
ਬਿਲਕੁਲ ਜੀ ਬਿਲਕੁਲ।
ਮੈਂ ਕਈ ਵਾਰੀ ਇਹ ਕਈ ਆਖਦੇ ਕਿ ਲਾਗੇ ਹੋ ਗਏ ਚੰਗੀ ਤਰ੍ਹਾਂ ਵਗੀਰ ਤੂੰ ਆ ਵੇਖੋ ਕਿੱਥੇ ਆਉਂਦੇ ਕਰਮਾਂ ਵਾਲੀ।
ਹਾਂ ਲਓ ਜੀ, ਠੀਕ ਆ। ਸੋ ਚੰਗੀ ਆ, ਪੂਰੀ ਨਿੱਗਰ ਆ।
ਹਾਂਜੀ ਹਾਂਜੀ ਹਾਂ
ਵਜਨ ਵਜਨ ਦੋਸਤੋ ਪੂਰਾ ਆਪਾਂ ਜ਼ਿਕਰ ਕਰ ਹੀ ਦਿੱਤਾ।
ਹਾਂ ਤੇ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਬਾਕੀ ਮੂੰਹ ਮੱਥੇ ਦੀ ਬੜੀ ਆ, ਠੀਕ ਆ। ਸੁਨੱਖੀ ਬਹੁਤ ਜ਼ਿਆਦੀ ਆ, ਸੁਹਾਪਣ ਬਹੁਤ ਜ਼ਿਆਦਾ
ਬਾਕੀ ਦੁੱਧ ਵਾਲੀ ਝੋਟੀ ਆ ਜੀ, ਉਹਨਾਂ ਨੇ ਪਹਿਲੇ ਸੂਏ ਹੀ ਉਹਨਾਂ ਬੰਦਿਆਂ ਨੇ ਆਪਾਂ ਨੂੰ ਕਿਹਾ ਵੀ ਇਹਨੇ ਬਾਰਾਂ ਕਿਲੋ ਦੁੱਧ ਚਵਾਇਆ।
ਆ।
ਫੌਜੀ ਬੰਦਾ ਸੀ ਉਹ, ਆਂਦਾ ਆਂਦਾ ਮੈਂ ਇਹ ਗਾਤਰਾ ਪਾਇਆ, ਮੈਂ ਝੂਠ ਨਹੀਂ ਵੀਰ ਮੈਂ ਚੋਈ ਆ। ਤੇ ਬਾਕੀ ਇਹ ਆ ਵੀ ਬਾਰਾਂ ਕਿਲੋ ਆਂਦਾ ਵੀ ਦੁੱਧ ਮੈਂ ਪਹਿਲੇ ਸੂਏ ਚੋਇਆ। ਚਲੋ ਐਰ ਕੀ ਆਂਦਾ ਵੀ ਤੇਰਾਂ ਸਾਢੇ ਤੇਰਾਂ ਚੌਦਾਂ ਦੇਣ ਦੀ, ਬਾਕੀ ਸੇਵਾ ਤੇ ਆ ਜੀ।
ਗੱਲਾਂ ਸੇਵਾ ਦੀਆਂ ਨੇ ਜੀ।
ਹਾਂਜੀ ਸੇਵਾ ਦੀਆਂ ਜੇ ਕੋਈ ਹੁਣ ਮੰਨ ਲਾ ਕਰੂ ਤੇ।
ਜੇ ਲਿਜਾ ਕੇ ਕੋਈ ਪੰਦਰਾਂ ਕਿਲੋ ਵਾਲੀ ਵੀ ਵੈਸੇ ਬਣ ਦੂਗਾ ਤਾਂ ਫਿਰ ਕੀ ਹੈ।
ਹਾਂਜੀ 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 ਹਾਂ ਜੇ ਉਹਨੂੰ ਪੱਠੇ ਨਾ ਮੰਨ ਲਓ ਪਾਊਗਾ ਤੇ ਫਿਰ ਤੁਹਾਨੂੰ ਪਤਾ ਇਹਨੇ ਕਰਮਾਂ ਵਾਲੀ ਨੇ ਫਿਰ ਕੀ ਦੇ ਦੇਣਾ।
ਅੱਛਾ ਝੰਡੇ ਵੀਰ, ਮੁੱਲ ਵੀ ਦੱਸ ਦੱਸ ਦੇ ਕੀ ਕਰਦਾ ਇਹਦਾ।
ਮੁੱਲ ਵੀਰ ਜੀ ਇਹਦਾ ਆਪਾਂ ਭਾਵੇਂ ਝੋਟੀ ਦੇ ਭਾਵੇਂ ਲੱਖ ਰੁਪਏ ਕਰ ਲਈਏ ਮੁੱਲ।
ਹਾਂ ਨਹੀਂ, ਕਰਨ ਨੂੰ ਤਾਂ ਫਿਰ ਬਣਿਆ ਹੀ ਹੈ, ਜੋ ਮਰਜ਼ੀ ਕਰ ਲਈਏ।
ਹਾਂਜੀ ਆਹੋ
ਆਪਾਂ ਦੇ ਕਿੰਨੇ ਦੀ ਦੇਣੀ ਆ, ਪ੍ਰੇਮ ਮੁਹੱਬਤ ਜੋ ਵੀ ਮਾਣ ਤਾਣ ਛੂਟਾਂ ਕਰਕੇ
ਦੇ ਨਾਲ ਹੀ। ਹਾਂ ਵੀਰ ਜੀ ਮੇਰੀ ਗੱਲ ਸੁਣੋ, ਮੁੱਲ ਭਾਵੇਂ ਨੱਬੇ ਪਚਾਨਵੇਂ ਕਰ ਲਈਏ ਤੇ ਵੀਰ ਜੀ ਸਤਾਸੀ ਹਜ਼ਾਰ ਦੀ ਝੋਟੀ ਹਾਂ ਨਾ ਦੇ ਦਾਂਗੇ।
ਵੀ ਯੈਸ ਨੋ ਆਂਦੇ ਜਿਹਨੂੰ।
ਹਾਂਜੀ ਹਾਂਜੀ ਜੈਸ ਨੋ ਜਿਹੜੀ ਸਤਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਝੋਟੀ ਬਹੁਤ, ਝੋਟੀ ਤੇ ਲੱਖ ਰੁਪਈਏ ਦੀ ਸੰਧੂ ਸਾਹਿਬ, ਲੱਖੋਂ ਵੀ ਬਾਹਰ ਝੋਟੀ ਮੰਨ ਲਓ ਸੂਸ ਆ ਕੇ ਕਰਮਾਂ ਵਾਲੀ ਜਾਊਗੀ।
ਆ
ਬਾਕੀ ਸੇਵਾ ਬੜੀ ਹੋਈ ਜੇ ਝੋਟੀ ਦੀ।
ਹਾਂ
ਹਾਂਜੀ ਹਾਂਜੀ ਫੌਜੀ ਬੰਦਾ ਹੁਣ ਤੇ ਜਾਂ ਟ੍ਰਾਂਜੈਕਸ਼ਨ ਬੋਰੀਆਂ ਵਿਚਾਰੀਆਂ ਥਾਲ ਲੋ ਘਿਓ ਵੀ ਤੁਹਾਨੂੰ ਪਤਾ ਉਹ ਆਂਦਾ ਵੀ ਮੰਨ ਲਓ ਵੀ ਥੱਲੇ ਫੋਸ ਨਹੀਂ ਆਂਦਾ, ਮੈਂ ਕਦੀ ਪੈਣ ਤਾਂ ਸ਼ਾਹੀ ਸ਼ੂਹੀ ਬੜੀ ਝੋਟੀ।
ਹੂੰ ਵੀ ਸੇਵਾ ਨੂੰ ਮੇਵਾ।
ਹਾਂਜੀ ਸੇਵਾ ਨੂੰ ਮੇਵਾ ਵਾ। ਹਾਂਜੀ ਹਾਂਜੀ ਇਹੋ ਜਿਹਾ ਡੰਗਰ ਆਪਾਂ ਵੀ ਨਹੀਂ ਛੱਡ ਕੇ ਸੰਧੂ ਸਾਹਿਬ ਪਛਾਣ ਹੁੰਦੇ ਹੁੰਦੇ ਦਵਾ ਦਵ ਨਹੀਂ।
ਆ ਲਓ ਵੀ ਦੋਸਤੋ, ਸਤਾਸੀ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ ਬਿਲਕੁਲ ਜਾਇਜ਼ ਆ।
ਰੇਟ ਡਿਮਾਂਡਾਂ ਬਾਨਵੇਂ ਪਚਾਨਵੇਂ ਕੁਛ ਵੀ ਆ, ਤੇ ਸਤਾਸੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਜੋ ਹਾਂਜੀ ਅੱਖ ਵੀ ਕਾਲੀ, ਸਿੰਗ ਮੂੰਹ ਸਾਰਾ ਤੁਹਾਨੂੰ ਪਤਾ, ਬਾਕੀ ਸ਼ਾਹੀ ਬੜੀ ਆ।
ਨਹੀਂ, ਸ਼ਾਹੀ ਸ਼ੂਈ ਬਹੁਤ ਆ, ਹੈ ਇੱਕ ਰੰਗ ਹੀ ਹੈ ਬਿਲਕੁਲ, ਪੂਛ ਹੀ ਹੈ ਕੋਈ ਦੋ ਚਾਰ ਇੰਚ ਵਾਈਟ।
ਇਹੋ ਮੰਨ ਲਓ ਪੂਛ, ਹਾਂਜੀ ਹਾਂਜੀ ਪੂਛ ਮਾੜੀ ਜੀ ਹੈਗੀ ਆ, ਬਾਕੀ ਸਾਰੀ ਇਹ ਮੰਨ ਲਓ ਹੈਗੀ ਆ ਵੀ ਮੈਨੂੰ ਉਹਨੇ ਮੈਨੂੰ ਆਖਿਆ, ਮੈਂ ਕਿਹਾ ਭਰਾਵਾ ਕਹੇ ਵੇਲੇ ਚਲੋ ਬੁੱਤੀ ਬੱਤੀ, ਉਹ ਆਂਦਾ ਵੀਰ ਮੇਰੀ ਗੱਲ ਸੁਣਾਵੇ ਗਾਤਰਾ ਪਾਇਆ, ਆਂਦਾ ਜੇ ਮੇਰੇ ਬੁੱਤੀ ਗਾੜੂ ਤੇ ਆਂਦਾ ਮੇਰੇ ਇੱਥੇ ਝੋਟੀ ਬੰਨ ਗਈ।
ਹਾਂ ਅੱਛਾ ਲੈ ਵੀ ਵੀਰ ਝੰਡੇ, ਭਾਰ ਪਿੱਛੇ ਦੀ।
ਹਾਂਜੀ ਹਾਂ ਭਾਰ ਪਿੱਛੇ ਦੀ ਵੀਰ ਜੀ ਉਹਨੇ ਆਪ ਨੂੰ ਫੁੱਲ ਗਾਰੰਟੀ ਦਿੱਤੀ ਆ।
ਹੂੰ ਆਪਾਂ ਆਪਾਂ ਆਪਣੇ ਘਰ।
ਹਾਂਜੀ ਹਾਂਜੀ ਤੇ ਬਾਕੀ ਆਪਣੇ ਕੋ ਆਪਣੇ ਕੋ ਆਈ ਆ ਤੇ ਕਰਮਾਂ ਵਾਲੀ ਮੰਨ ਲਓ ਆਪਣੇ ਕੋ ਤਾਂ ਹੀ ਸਵੇਰੇ ਹੀ ਅੱਜ ਆਪਾਂ ਕੱਲ ਪਰਸੋਂ ਦਾ ਸੌਦਾ ਕੀਤਾ ਸੀ, ਅੱਜ ਸਵੇਰੇ ਹੀ ਲੈ ਕੇ ਆਏ ਆ।
ਅੱਛਾ ਹਾਂਜੀ ਹਾਂਜੀ
ਤੇ ਬਾਕੀ ਉਹਨੇ ਆਪਣੇ ਕੋਲ ਵੀਡੀਓ ਹੈਗੀ ਆ, ਮੈਂ ਬਕਾਇਦਾ ਵੀਰ ਜੀ ਦੂਜਾ ਵੀਡੀਓ ਬਣਾਈ, ਰਿਕਾਰਡਿੰਗ ਕੀਤੀ ਉਹਦੀ ਇਸ ਗੱਲ ਕਰਦੇ ਦੀ ਵੀ ਮੰਨ ਲਾ ਭਾਰ ਪਿੱਛੇ ਦੀ।
ਹਾਂਜੀ ਹਾਂ, ਵੀ ਗੱਲ ਇਹ ਨਾ ਵੀ ਅੱਗੋਂ ਜੋ ਤਸੱਲੀ ਦਿੱਤੀ ਉਹਦੇ ਬਿਹਾਵ ਤੇ ਵੀਰ ਝੰਡਾ ਦਾ ਵੀ ਭਾਰ ਪਿੱਛੇ ਦੀ ਤੇ ਤਪਾਈ ਤਪੂਈ ਦੇ ਵਿੱਚ ਪੂਰੀ ਸਾਡੀ ਤਸੱਲੀ ਆ।
ਹਾਂਜੀ ਹਾਂਜੀ ਤੇ ਹਾਂ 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 ਹਾਂਜੀ ਤਪਾਈ ਦੀ ਆਪਣੀ ਗਰੰਟੀ ਆ, ਮੰਨ ਲਓ ਪਿੱਛੇ ਦੀ ਵੀ ਆਪਣੀ ਫੁੱਲ ਸੰਧੂ ਸਾਹਿਬ ਗਰੰਟੀ ਆ, ਇਹ ਨਹੀਂ ਗੱਲ ਵੀ ਨਹੀਂ।
ਹਾਂ ਹਾਂ ਬਿਲਕੁਲ। ਤਾਂ ਦੋਸਤੋ ਅੱਗੋਂ ਘਰੋਂ ਆਇਆ ਹੁੰਦਾ ਪਸ਼ੂ, ਇੱਕ ਅੱਧਾ ਦਿਨ ਪਸ਼ੂ ਠਹਿਰਦਾ ਤੇ ਜੋ ਚਲੋ ਦੱਸਿਆ ਉਹਦੇ ਬਿਹਾਵ ਤੇ ਅੱਗੋਂ ਦੱਸਿਆ ਜਾ ਰਿਹਾ, ਤੇ ਤੁਸੀਂ ਆਪਣੀ ਤਸੱਲੀ ਕਰ ਲਿਓ ਬੇਸ਼ੱਕ।
ਹਾਂ ਹਾਂ ਹਾਂਜੀ ਹਾਂ ਹਾਂਜੀ ਹੂੰ ਹਾਂਜੀ ਹੂੰ।
ਹੈ ਬਹੁਤ ਖੂਬਸੂਰਤ ਆ, ਸਤਾਸੀ ਹਜ਼ਾਰ ਦੇ ਵਿੱਚ ਮਿਲ ਜੂਗੀ। ਅੱਗੇ ਵੀਰ ਝੰਡੇ ਆ ਜਿਹੜੀ ਵਹਿੜ ਆ ਗਈ ਹੈ ਵੀਰ।
ਇਹ ਵੀਰ ਜੀ ਇਹਨੇ ਮੰਨ ਲਓ ਘਰ ਵਾਲਿਆਂ ਦੇ ਕਹਿਣ ਤੇ ਨਾ ਕੁੜੀ ਹੋਣੀ।
ਹਾਂਜੀ।
ਤੇ ਮੰਨ ਲਓ ਇਹ ਆ ਵੀ ਉਹਨਾਂ ਦੇ ਆਪਾਂ ਨੂੰ ਕਿਹਾ ਵੀਰ ਜੀ ਇਹ ਦੂਜੇ ਸੂਏ ਸੂਣੀ, ਤੀਜੇ ਵੀ ਹੋ ਸਕਦੀ ਆ।
ਅੱਛਾ ਜੀ।
ਇਹਦੇ ਵੀਰ ਜੀ ਚੌਦਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਚੌਦਾਂ ਅਗਲੇ ਮਹੀਨੇ ਦੀ।
ਆ ਹਾੜ ਦੀ ਚੌਦਾਂ ਨੂੰ।
ਅੱਛਾ ਜੀ।
ਹਾਂਜੀ, ਇਸੇ ਚੌਦਾਂ ਨੂੰ। ਅੱਜ ਅੱਜ ਛੇ ਤਰੀਕ ਹੋ ਗਈ ਆ।
ਅੱਜ ਛੇ ਹੋ ਗਈ ਆ।
ਧਿਆਨ ਨਾਲ
ਲਓ ਵੀ ਦੋਸਤੋ, ਹਾੜ ਦੀ ਚੌਦਾਂ ਨੂੰ ਦਿਨ ਪੂਰੇ ਆ ਤੇ ਤਕਰੀਬਨ ਅੱਠ ਤੋਂ ਦਸ, ਅੱਠ ਕੁ ਦਿਨ ਹਜੇ ਪੂਰੇ ਹੋਣ ਦੇ ਵਿੱਚ ਬਾਕੀ ਆ।
ਛੱਡ ਦੇ।
ਉੱਪਰ ਵੀ ਦਿਨ ਲੈ ਕੇ ਜਾ ਸਕਦੀ। ਸੂਆ ਕੋਈ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਹਾਂਜੀ।
ਤੇ ਕ੍ਰੋਸ ਦੇ ਵਿੱਚ ਆ, ਐਚ ਐਫ ਦਾ ਵਧੇਰੇ ਪੱਖ ਆ, ਵੈਸੇ ਕ੍ਰੋਸ ਪਣ ਇਸ ਬੈੜ ਦੇ ਵਿੱਚ ਹੈਗਾ। ਤੇ ਬਾਕੀ ਆ ਤੁਸੀਂ ਤੋਰਾ ਤਾਰਾ ਵੇਖ ਕੇ ਇੱਕ ਵਾਰੀ ਤਸੱਲੀ ਨਾਲ ਚੈੱਕ ਕਰ ਲਓ, ਠੀਕ ਆ ਜੀ। ਸੋ ਥਣ ਥੁਣ ਬਿਲਕੁਲ ਚਾਰ ਆ, ਕਿਸੇ ਤਰ੍ਹਾਂ ਦਾ ਕੋਈ ਫੋਟ, ਕੋਈ ਬੱਚਾ ਜਾਂ ਐ ਨਹੀਂ ਕਿਸੇ ਤਰ੍ਹਾਂ ਦਾ ਨਜ਼ਰ ਕੋਈ ਮਾਸ ਨਹੀਂ ਲੱਗਾ ਨਾਲ।
ਹਾਂ, ਬਾਕੀ ਇਹ ਆ ਵੀ ਵੀਰ ਜੀ ਖਲੋ ਜਾ, ਖਲੋ ਜਾ, ਇੱਕ ਮਿੰਟ ਖਲੋ ਜਾ। ਸੀਲੀਆਂ ਸੂਲੀਆਂ ਦੇ ਕਰਮਾਂ ਵਾਲੀ ਨੂੰ ਇੰਨੀਆਂ ਲੱਗੀਆਂ ਵੇਖੋ, ਮੰਨ ਲਓ ਆ ਵੇਖੋ, ਇਦਾਂ ਹੀ ਭਾਵੇਂ ਆਪਾਂ ਭਰਾ ਕੇ ਵੀ ਵਿਖਾ ਦਿੰਨੇ, ਕਈ ਵਾਰੀ ਮੁੜ ਕੇ ਭੈਣ ਭਰਾ ਆਖ ਦਿੰਦੇ ਵੀ ਜੀ ਆਹ ਵੇਖੋ।
ਆ ਦਿਖਾਓ ਜੀ। ਆ ਲਓ ਵੀ ਦੋਸਤੋ, ਠੀਕ ਆ ਜੀ।
ਤੇ ਆਹ ਵੇਖੋ,
ਸੋ ਆ ਟਿੱਪ ਕੇ ਵੀ ਵੀਰ ਨੇ ਦਿਖਾਤੀ ਹੈ ਚਾਰੇ ਥਣ। ਆ ਕਰੋ ਚੈੱਕ ਜੀ।
ਤੇ ਇਹ ਆ ਵੀ ਵੀਰ ਜੀ ਕਰਮਾਂ ਵਾਲੀ ਨਾ ਸੀਲੀਆਂ ਸੂਲੀਆਂ ਤੁਹਾਨੂੰ ਪਤਾ ਬੜੀਆਂ ਕਰਮਾਂ ਵਾਲੀ ਦੇ। ਬਾਕੀ ਵੀਰ ਜੀ ਦੁੱਧ ਵੀ ਜਿਹੜਾ ਵਾ ਨਾ ਮੰਨ ਆਹ ਵੇਖੋ।
ਆ ਲਓ ਜੀ, ਚੱਲ ਪਈ ਮੋਟਰ ਹੈ।
ਹਾਂਜੀ ਹਾਂਜੀ, ਬਹੁਤ ਮੈਂ ਨਾ ਚਵਾ ਚੂ ਸੀਲੀਆਂ ਸੂਲੀਆਂ ਬੜੀਆਂ ਵੀਰ ਜੀ।
ਲਿਆਓ ਜੀ,
ਚਲੋ ਉਹਨਾਂ ਨੇ ਆਖਿਆ ਵੀ ਅਸੀਂ ਅਠਾਰਾਂ ਵੀਹ ਅਠਾਰਾਂ ਵੀਹ ਪਲੱਸ ਦੁੱਧ ਚੋਇਆ ਦੇ ਥੱਲਿਓਂ ਕਰਮਾਂ ਵਾਲੀ ਦੇ।
ਲਿਆਓ ਵੀਰ, ਮੋੜ ਲਓ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਨਾ ਉਹਨਾਂ ਦੇ ਨਾ ਵੀਰ ਜੀ ਦੂਜਾ ਨਾ ਆਈ ਬਿਲਕੁਲ ਨਾਰਮਲ ਸੇਵਾ ਚ, ਉਹਨਾਂ ਦੇ ਵਿਚਾਰਿਆਂ ਦੇ ਨਾ ਮੁੰਡਾ ਆ ਗਿਆ ਹਿੰਜਣ ਚ, ਵਾਲ ਖਲਾਰੇ ਤੇ ਉਹ ਵਿਚਾਰਿਆਂ ਦੇ ਕਿਤੇ ਪੈ ਗਈ ਬਿਮਾਰੀ।
ਹਾਂ, ਹੂੰ ਹੂੰ
ਲੈ ਜਾ ਲੈ ਜਾ ਲੈ ਜਾ ਲੈ ਜਾ ਗਾ, ਲੈ ਜਾ, ਤੋਰ ਕੇ ਵਿਖਾ ਦੇ ਲੰਮੀ।
ਹੂੰ ਹੂੰ
ਤੇ ਬਾਕੀ ਥੋੜੀ ਜੀ ਟੁੱਟ ਗਈ।
ਲਓ ਬਈ, ਸੋ ਦਸ ਤੋਂ ਪੰਦਰਾਂ ਪੰਦਰਾਂ ਕੁ ਦਿਨ ਘੱਟੋ ਘੱਟ ਕੋਈ।
ਹਾਂਜੀ ਹਾਂਜੀ ਵੀਰ ਜੀ, ਜਿਹੜੇ ਉਹਨਾਂ ਲਿਖਤੀ ਰੂਪ ਚ ਮੈਨੂੰ ਨਾ ਮੰਨ ਲਓ ਵੀ ਇਹ ਚੌਦਾਂ ਅੱਸੂ ਨੂੰ ਨਵੇਂ ਦੁੱਧ ਹੋਈ, ਉਹਨਾਂ ਕਾਪੀ ਤੇ ਲਿਖੀ ਵੀਰ ਜੀ, ਮੈਂ ਵੇਖੀ ਆ।
ਹੂੰ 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 ਬਿਲਕੁਲ। ਲਓ ਦੋਸਤੋ, ਚੌਦਾਂ ਹਾੜ ਨੂੰ ਤਕਰੀਬਨ ਦਿਨ ਪੂਰੇ ਆ, ਨੌਂ ਮਹੀਨੇ ਪੂਰੇ ਹੋ ਜਾਣੇ, ਉੱਪਰ ਕੋਈ ਦੋ ਲੈ ਜੇ, ਚਾਰ ਲੈ ਜੇ, ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਹਾਂਜੀ ਹਾਂ, ਤੁਰੀ ਤੁਰੀ ਆਉਂਦਾ ਹੀ ਆ ਵੇਖੋ, ਵੈੜ ਬਣੂਗੀ ਬੜੀ ਸੰਧੂ ਸਾਹਿਬ। ਆਹ ਵੇਖੋ, ਇੱਧਰ ਵੇਖੋ, ਢਿੱਲਾਂ ਢੁੱਲਾਂ ਵੇਖੋ ਵੇਖੋ ਹੈਂ, ਮੰਨ ਲਓ ਨਾਲੇ ਆਹ ਵੇਖੋ ਲੱਥੀ ਆ, ਲੈ ਵੀ ਆ ਤੁਰਪੀ ਕਰਮਾਂ ਵਾਲੀ।
ਹਾਂ, ਲਓ ਵੀ ਦੋਸਤੋ, ਠੀਕ ਆ। ਬਸ ਬਸ ਨਹੀਂ ਲਾਏ ਪਈ ਹੈ ਚੰਗਾ।
ਹਾਂਜੀ ਹਾਂਜੀ ਹਾਂਜੀ, ਲਾਏ ਬਣਾਏ ਪਈ ਆ।
ਤੇ ਝੰਡੇ ਪੰਦਰਾਂ ਵੀਰ ਲੈਂਦੀ ਆ, ਦਿਨ ਹਜੇ ਕੱਚੀ ਆ, ਆਪਾਂ ਅੱਜ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ ਹਾਂਜੀ ਵੀਰ ਜੀ, ਅੱਜ ਜਿਹੜਾ ਦੇਣ ਵਾਲੀ ਗੱਲ ਹੀ ਆ ਨਾ, ਮੰਗਣ ਨੂੰ ਭਾਵੇਂ ਪਚਵੰਜਾ ਵੀ ਮੁੱਲ ਕਰ ਲਈਏ, ਪੰਜਾਹ ਵੀ ਕਰ ਲਈਏ, ਵੀਰ ਜੀ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਆਹਾ, ਛਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ, ਛਿਆਲੀ ਹਜ਼ਾਰ ਦੀ।
ਹਾਂ,
ਬਾਕੀ ਵੈੜ ਵੀਰ ਜੀ ਜਿਹੜਾ ਸਾਂਭ ਲੂਗਾ ਤੇ ਪਚਵੰਜਾ ਸੱਠ ਹਜ਼ਾਰ ਦੀ ਵੈੜ ਜੇ, ਠੀਕ ਹੈ ਨਾ ਗੱਲ, ਜਿਹੜੀ ਮੰਨ ਲਓ ਸਾਂਭਣੀ ਕਰਮਾਂ ਵਾਲੀ ਪੈਣੀ ਪੰਦਰਾਂ ਦਿਨ।
ਹੂੰ। ਲਓ ਦੋਸਤੋ, ਅੱਜ ਛਿਆਲੀ ਹਜ਼ਾਰ ਦੀ ਮਿਲ ਜੂਗੀ, ਪੰਦਰਾਂ ਦਿਨਾਂ ਦੀ ਕੱਚੀ ਕੱਚੀ ਕਰਕੇ।
ਤੇ ਹਾਂਜੀ ਹਾਂਜੀ ਹਾਂ ਹਾਂ
ਤੇ ਕੋਈ ਵੀਰ ਜਿਹਨੇ ਘਰੇ ਰੱਖਣੀ ਹੈ, ਚਲੋ ਉਹਨੂੰ ਭਾਅ ਸਿਰ ਮਿਲ ਜੂ ਅੱਜ, ਠੀਕ ਆ ਜੀ।
ਹਾਂ
ਕੋਈ ਅੱਗੇ ਕਾਰੀ ਬਿਹਾਰੀ ਵੀਰ ਕਿਸੇ ਖਰੀਦਦਾਰ ਜਾਂ ਵਪਾਰੀ ਵੀਰ ਨੇ ਲੈ ਕੇ ਜਾਣੀ ਆ ਤੇ ਕੋਈ ਦੋ ਪੈਸੇ ਤੁਸੀਂ ਕੱਢ ਵੀ ਸਕਦੇ ਜੇ।
ਹੂੰ ਹਾਂਜੀ।
ਤੇ ਪੰਦਰਾਂ ਦਿਨ ਬਾਕੀ ਆ। ਤੇ ਵੀਰ ਝੰਡੇ, ਇੱਕ ਅੱਜ ਦਾ ਅਗਲਾ ਤੋਹਫਾ ਆ ਗਿਆ ਆਪਣੇ।
ਇਹ ਵੀਰ ਜੀ ਇਹ ਨਾ ਮੰਨ ਲਓ ਇਹ ਦੂਜੇ ਸੂਏ ਸੂਣਾ ਜਿਹਨੇ
ਅੱਛਾ ਜੀ, ਲਓ ਜੀ, ਦੂਜਾ ਸੂਆ, ਦਿਨ ਇਹ ਵੀ ਕੱਚੀ ਲੱਗਦੀ ਹੈ, ਕਿੰਨਾ ਕੁ ਸਮਾਂ ਲੈ ਜੂ?
ਤੇ ਕੱਚੀ ਵੀਰ ਜੀ ਇਹ ਚਲੋ ਘਰ ਵਾਲਿਆਂ ਦੇ ਕਹਿਣ ਕਹਿਣ ਦੇ ਮੁਤਾਬਕ ਤੇ ਹੈਗਾ ਵੀ ਮੰਨ ਲਓ ਇਹਨੇ ਦਿਨ ਖੜਨੇ ਆ ਵੀਹ ਕੁ।
ਵੀਹ ਦਿਨ ਲੈ ਜੂਗੀ।
ਹਾਂਜੀ ਹਾਂਜੀ, ਆਪਣੇ ਕੋ ਅੱਜ ਆਈ ਨੂੰ ਤਿੰਨ ਕੁ ਦਿਨ ਹੋ ਗਏ, ਚਾਰ।
ਹਾਂ
ਬਾਕੀ ਵੀਰ ਜੀ ਸੀਲ ਸੂਲ ਬੜੀ ਆ, ਜਿਸ ਤਰ੍ਹਾਂ ਆਮ ਹੁੰਦੀਆਂ ਨਾ, ਮੰਨ ਲਾ ਕੋਈ ਮੇਰਾ ਵੀਰ ਕੋਈ ਦੇਸੀ ਲਾ ਲੇ, ਕੋਈ ਹਰਿਆਣਵੀ ਲਾ ਲੇ ਕਿ ਨਹੀਂ।
ਹੂੰ ਹਾਂ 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 ਹਾਂ
ਤੇ ਬਾਕੀ ਜਿਹੜੀ ਆ ਨਸਲ ਇਹ ਵੀਰ ਜੀ ਉਹ ਹਰਿਆਣਵੀ ਨਸਲ ਆ ਜਿਹੜੀ ਇਹ।
ਹਾਂ। ਲਓ ਦੋਸਤੋ, ਵੈਸੇ ਜਿੰਨੀ ਕੁ ਵਜਨ ਮੌਜੂਦ ਵਾਲੀ ਆ, ਕਰਮ ਵਾਲੀ ਗੁੰਦੀ ਆ, ਠੀਕ ਆ, ਤੇ ਲੜਾ ਲੁੜਾ ਹਜੇ ਕਾਫੀ ਆ।
ਹਾਂ, ਤੇ ਬਾਕੀ ਲਾਏ ਬਣਾਏ ਪਈ ਆ ਵੀਰ ਜੀ।
ਨਾਰਮਲ ਜਿਹਾ ਆਪਾਂ ਕਹਿ ਸਕਦੇ ਆ, ਨਾਰਮਲ ਜਾਂ ਕਿਤੇ ਨਾ ਕਿਤੇ ਲਾਏ ਬਣਾਏ ਪਈ ਆ।
ਹਾਂ ਹਾਂ
ਬਾਕੀ ਵੀਹ ਦਿਨ ਬੜੇ ਹੁੰਦੇ ਆ, ਕਰਮਾਂ ਵਾਲੀਆਂ ਕਈ ਨਾ ਅੱਠ ਦਸ ਦਿਨ ਬਿਲਕੁਲ ਨੇੜੇ ਜਾ ਕੇ ਬਣਦੀਆਂ ਨੇ।
ਹਾਂ, ਹਾਂਜੀ ਹਾਂਜੀ
ਬਾਕੀ ਜੋ ਦੱਸਿਆ ਵੀਰ ਝੰਡੇ ਨੂੰ ਪਤਾ ਵੀ ਅੱਗੋਂ ਵੀਹ ਕੁ ਦਿਨ ਦਾ ਵੀਰਾਂ ਨੇ ਅੱਗੋਂ ਵੇਰਵਾ ਪਾਇਆ, ਵੀਹ ਕੁ ਦਿਨ ਹਜੇ ਕੱਢਦੀ ਆ।
ਹਾਂਜੀ ਹਾਂਜੀ
ਬਾਕੀ ਰੰਗ ਪ੍ਰਿੰਟ ਵੇਖੋ ਤੁਸੀਂ, ਬਦਾਮੀ ਜਿਹਾ ਰੰਗ ਆ, ਰੰਗ ਰੁੰਗ ਬੜਾ ਸੋਹਣਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ। ਬਾਕੀ ਸੀਲ ਸੂਲ ਬੜੀ ਆ ਉਤਰਾ ਨਾ, ਵੈਸੇ ਚਲੋ ਕੈਮਰੇ ਕੂਮਰੇ ਕਰਕੇ ਮਾੜਾ ਮੋਟਾ ਡੰਗਰ ਡਰ ਜਾਂਦਾ।
ਹਾਂਜੀ
ਬਾਕੀ ਇਹ ਨਹੀਂ ਵੀ ਮੰਨ ਲਓ ਇਹਨੂੰ ਕਰਮਾਂ ਵਾਲੀ ਨੂੰ ਕਿਤੇ ਵੀ ਮੰਨ ਲਓ ਕਿਤੇ ਕੋਈ ਸਿਰ ਲੂਣੂਗੀ ਮਾਰੂਗੀ ਕਿਤੇ, ਉਹ ਨਹੀਂ ਕੋਈ ਗੱਲ ਹੈਗੀ। ਟੇਪਾ ਤੂਪਾ ਥਣ ਥੁਣ ਬੜਾ ਵਧੀਆ।
ਠੀਕ ਹੈ ਜੀ,
ਚਲੋ ਹੁਣ ਅਜੇ ਜਿਵੇਂ ਜਿਵੇਂ ਤੁਹਾਨੂੰ ਪਤਾ ਥੋੜਾ ਜਿਹਾ ਇਹਨੇ ਤਿਆਰ ਹੋਣਾ ਵਾ ਤੇ ਤੁਹਾਨੂੰ ਪਤਾ ਕਿ ਨਹੀਂ, ਚੱਡਾ ਚੁੱਡਾ ਬੜਾ ਸੰਧੂ ਸਾਹਿਬ ਬਣਾਊਗੀ ਕਰਮਾਂ ਵਾਲੀ।
ਬਿਲਕੁਲ ਜੀ, ਲਿਆਓ ਜੀ।
ਹਾਂਜੀ ਹਾਂਜੀ, ਦੇਣਾ ਜੇ ਲਾਏ ਬਣਾਏ ਪੈ ਗਈ ਉਸ ਤਰ੍ਹਾਂ ਕਰਮਾਂ ਵਾਲੀ।
ਤੇ ਸੂਆ ਦੂਜੇ ਸੂੰਦੀ ਹੈ।
ਹਾਂਜੀ, ਦੂਜੇ ਸੂਏ ਸੂਣਾ ਵੀਰ ਜੀ ਇਹਨੇ।
ਲਓ ਦੋਸਤੋ, ਸੂਆ ਦੂਜਾ ਹੀ ਸੂਣਾ, ਠੀਕ ਆ ਜੀ।
ਹਾਂਜੀ ਹਾਂਜੀ, ਹਾਂ
ਤੇ ਵੈਸੇ ਹੈ ਸੀਲ ਸਲਾਗਾ ਨਾਰਮਲ, ਕਈ ਵਾਰ ਸਿੰਗ ਦਗਾਉਣੇ ਰਹਿ ਜਾਂਦੇ ਆ, ਬਾਕੀ ਸਿੰਗ ਕੋਈ ਦੋ ਦੋ ਝੁੰਗੀ ਵੀ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂ, ਜੰਮੀ ਪਲੀ ਜੰਮੀ ਪਲੀ ਵੀਰ ਜੀ ਬਹੁਤ ਆ ਕਰਮਾਂ ਵਾਲੀ।
ਆ
ਬਾਕੀ ਇਹ ਵੀ ਕਈ ਹੁਣ ਤੁਹਾਨੂੰ ਪਤਾ ਕਈ ਹੱਥ ਨਹੀਂ ਫਰਾਉਂਦੀਆਂ, ਵਧੀਆ ਵੇਖੋ ਹੱਥ ਹੁੱਥ ਕਰਮਾਂ ਵਾਲੀ ਆ ਵੇਖੋ, ਜਿੱਦਾਂ ਮਰਜ਼ੀ ਮੰਨ ਲਓ ਫੇਰੀ ਜਾਓ, ਉਹ ਨਹੀਂ ਕੋਈ ਗੱਲ ਹੈਗੀ।
ਠੀਕ ਹੈ ਜੀ। ਹੂੰ ਬਿਲਕੁਲ।
ਬਾਕੀ ਆਪਾਂ ਵੀਰ ਜੀ ਉਹੋ ਜੀ ਲੈਂਦੇ ਵੀ ਨਹੀਂ ਮੁੜ ਕੇ ਅਗਲਾ ਕੋਈ ਭੈਣ ਭਰਾ ਨੇ ਖੜਨੀ, ਤੁਹਾਨੂੰ ਪਤਾ ਅਗਲਾ, ਠੀਕ ਨਹੀਂ ਗੱਲ।
ਉਹ ਨਾਲੇ ਚਲੋ ਨਵੀਂ ਜਿੱਥੇ ਪਸ਼ੂ ਚਲਾ ਜਾਵੇ ਵਾਹ ਪੈ ਜਾਂਦਾ।
ਆ ਵੇਖੋ ਲੈ। ਹਾਂਜੀ ਹਾਂਜੀ, ਤੇ
ਤੇ ਲੈ ਵੀਰ ਝੰਡੇ, ਇਹਦਾ ਵੀ ਰੇਟ ਦੱਸ ਦਈਏ ਕੀ ਕਰਦੇ ਜੇ।
ਮੁੱਲ ਵੀਰ ਜੀ ਜਾਇਜ਼ ਹੀ ਆ।
ਆ
ਹਾਂ, ਮੁੱਲ ਇਹਦਾ ਤੀਹ ਹਜ਼ਾਰ ਰੁਪਈਆ, ਤੀਹ, ਹਾਂਜੀ ਹਾਂਜੀ, ਤੀਹ ਹਜ਼ਾਰ ਰੁਪਈਆ, ਦੋ ਹਜ਼ਾਰ ਛੋੜ ਕਰ ਦਾਂਗੇ।
ਪੈਂਤੀ ਫਟਾ ਕੀ ਹੋ ਆ ਅਠਾਈ ਅਠੂਈ ਦੀ।
ਹਾਂਜੀ, ਅਠਾਈ ਦੀ ਵੱਛੀ ਵੀਰ ਜੀ ਹੈਗੀ ਜੇ ਪੈਂਤੀ ਪੈਂਤੀ ਛੱਤੀ ਹਜ਼ਾਰ ਦੀ ਵੱਛੀ ਆ, ਚਾਲੀ ਨੂੰ ਵੀ ਹੱਥ ਫੜਾ ਜੂਗੀ ਜੀ।
ਹਾਂ
ਚਵਾ ਏਡਾ ਵਧੀਆ ਕਰਮਾਂ ਵਾਲੀ ਦਾ ਵੀ ਦੋਵਾਂ ਚ ਐ ਮੋਟੀਆਂ ਮੋਟੀਆਂ ਨਿਆਰਾ ਆਉਂਦਾ ਧਾਰਾਂ।
ਹਾਂ
ਹਾਂਜੀ ਹਾਂਜੀ, ਤੇ ਨਾਲੇ ਇਹਨੇ ਕਿਤੇ ਘਰਕਣਾ ਨਹੀਂ ਕੋਈ, ਇਹਨੇ ਕਰਮਾਂ ਵਾਲੀ ਨੇ ਕਿਤੇ ਨਹੀਂ ਦੁੱਧ ਇਹਨੇ ਜਿਹੜਾ ਵਾ ਦਸ ਬਾਰਾਂ ਕਿਲੋ ਭਾਂਡੇ ਚ ਪਵਾਈ ਹੋਣਾ।
ਹਾਂ ਬਸ ਠੀਕ ਆ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਅਠਾਈ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ ਬੈੜ।
ਹਾਂ
ਬਾਕੀ ਜਿੰਨੇ ਕੁ ਦਿਨ ਤੁਹਾਨੂੰ ਦੱਸੇ ਆ ਉਸ ਹਿਸਾਬ ਕਿਤਾਬ ਨਾਲ ਤੁਸੀਂ ਸੌਦਾ ਕਰ ਲਿਓ।
ਹਾਂ
ਵੀਹ ਕੁ ਦਿਨ ਵੀਰ ਝੰਡੇ ਨੇ ਦੱਸੇ ਆ ਵੀ ਵੀਹਾਂ ਦਿਨਾਂ 'ਚ ਪੂਰੀ ਤਿਆਰੀ ਤੇ ਆ ਜਾਊਗੀ।
ਹਾਂ, ਐ ਹੋ ਜਾਣਾ ਜੀ। ਵੇਖੋ ਨੇ ਵੀਹਾਂ ਦਿਨਾਂ 'ਚ ਨਾ ਮੰਨ ਲਓ ਚੰਗੀ ਤਿਆਰੀ ਚ ਇਹਨੇ ਆ ਜਾਣਾ ਵਾ, ਕੋਈ ਗੱਲ ਨਹੀਂ।
ਠੀਕ ਆ ਜੀ, ਠੀਕ ਆ ਵੀਰ ਝੰਡੇ। ਇਸ ਤੋਂ ਬਾਅਦ ਆਪਣੇ ਕੋਲ ਜਿਹੜਾ ਆ ਤਿਆਰ ਬਰ ਤਿਆਰ ਖੜਾ ਨਗੀਨਾ, ਤੇ ਇਹ ਕਿਵੇਂ ਆ?
ਹਾਂਜੀ ਹਾਂਜੀ, ਆਹ ਵੇਖੋ। ਹਾਂਜੀ ਹਾਂਜੀ, ਇਹ ਵੀਰ ਜੀ ਇਹਨੇ ਦੂਜੇ ਸੂਏ ਸੂਣਾ ਜੇ ਵੱਛੀ ਨੇ।
ਦੂਜਣ, ਤੇ ਮੈਨੂੰ ਲੱਗਦਾ ਵੀ ਹੈ ਤਿਆਰੀ ਹੈ, ਦਿਨ ਦੁਨ ਤਾਂ ਪੂਰੇ ਹੋਏ ਲੱਗਦੇ।
ਹਾਂਜੀ ਹਾਂਜੀ, ਤੇ ਤੇ ਪੂਰੇ ਹਾਂਜੀ ਹਾਂਜੀ ਤਿਆਰੀ ਚ ਹੀ ਆ ਕਰਮਾਂ ਵਾਲੀ।
ਹਾਂ
ਕੋਈ ਇਹ ਆ ਵੀ ਪੰਜ ਲੈ ਜੇ, ਚਾਰ ਦੇ ਲੈ ਜੇ, ਦੋ ਲੈ ਜੇ, ਭਾਵੇਂ ਸਵੇਰੇ ਸੂਪੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤੇ
ਸੋ ਹਾਈਟ ਦੀ ਗੱਲ ਕਰੀਏ ਤਾਂ ਮੀਡੀਅਮ ਦਰਮਿਆਨੀ ਹਾਈਟ ਆ ਦੋਸਤੋ, ਇੱਕ ਵਿਚਲਾ ਮੇਲ ਆ।
ਹਾਂਜੀ ਹਾਂਜੀ,
ਤੇ ਇਹ ਦਰਮਿਆਨੀ ਵੀ ਕਹਿਣ ਤੋਂ ਭਾਵ ਵੀ ਇੱਕ ਝੰਡੇ ਵੀਰ ਨਾਰਮਲ ਜਿਵੇਂ ਆਪਾਂ ਕਹਿ ਲਈਏ ਵੀ ਹਿਮਾਚਲ ਵਾਲੀ ਜਰਸੀ ਤੋਂ ਥੋੜੀ ਜਿਹੀ ਵੱਡੀ ਕਹਿ ਲਈਏ।
ਵੱਡੀ, ਹਾਂਜੀ ਹਾਂਜੀ, ਵੱਡੀ, ਹਾਂਜੀ ਹਾਂ ਹਾਂਜੀ ਹਾਂਜੀ, ਉਹ ਜ਼ਿਆਦਾ ਛੋਟੀ ਵੱਡੀ, ਹਾਂਜੀ ਉਹਦੇ ਨਾਲ ਵੱਡੀ ਆ।
ਹਿਮਾਚਲ ਜਰਸੀ ਬਿਲਕੁਲ ਛੋਟੀ ਆ ਜਾਂਦੀ ਆ, ਉਹਦੇ ਨਾਲੋਂ ਵੱਡੀ। ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਸੋ ਰੰਗਬਾਜ਼ ਆ ਪੂਰੀ ਵੇਖੋ, ਠੀਕ ਆ।
ਹਾਂ, ਗੁੱਬ ਗੁੱਬ ਸੋਹਣਾ ਵਾ ਉਤਰਾ ਵੱਛੀ ਨੂੰ, ਇਹ ਨਹੀਂ ਬੰਨੀ। ਹਾਂਜੀ ਹਾਂਜੀ, ਤੇ ਸੀਲ ਸੂਲ ਬੜੀ ਆ।
ਤੇ ਇੱਕ ਵਾਰੀ ਨਿੱਕੇ ਰੋਕਲਾ ਵੀਰ, ਇੱਥੇ ਆਪਾਂ ਇੱਕ ਵਾਰੀ ਲੇਵਾ ਦਿਖਾ ਦਈਏ ਮਾੜਾ ਜਿਹਾ।
ਹਾਂ
ਆਹ ਦੇਖੋ ਜੀ, ਠੀਕ ਆ।
ਲਓ ਦੋਸਤੋ, ਵੈਸੇ ਮੈਨੂੰ ਲੱਗਦਾ ਵੀ ਦਿਨ ਪੂਰੇ ਆ ਤਕਰੀਬਨ, ਵੈਸੇ ਜਿਹੜੀ ਦਿਨ ਗਿਣਤੀ ਦੇ ਪੂਰੇ ਆ ਵੀ ਉੱਪਰ ਦੋ ਲੈ ਜੇ ਚਾਰ ਲੈ ਜੇ ਵੀ ਉਹੀ ਸਮਾਂ ਲੈ ਕੇ ਜਾਊਗੀ।
ਹਾਂ ਹਾਂ
ਵੈਸੇ ਥਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ, ਤੇ ਬਾਕੀ ਆਹ ਲੇਵੇ ਦੀ ਬਣਤਰ, ਠੀਕ ਆ ਜੀ।
ਹੂੰ
ਸੋ ਬਿਲਕੁਲ ਕੰਪੈਕਟ ਜਿਹਾ ਆਰਡਰ ਕਰਮ ਵਾਲੀ ਨੂੰ। ਆਹ ਫੇਸ ਕੁਆਲਿਟੀ ਆ, ਸੋ ਮੂੰਹ ਮੱਥੇ ਦੀ ਵੀ ਚੰਗੀ ਹੈ ਤੇ ਹੈ ਵੇਖੋ ਤੁਸੀਂ ਕਿੱਡੀ ਠੰਡੀ ਧੀਰੀ ਹੈ, ਨਿੱਘੇ ਜਿਹੇ ਸੁਭਾਅ ਦੀ ਹੈ।
ਹੂੰ ਹਾਂਜੀ, ਨਿੱਘੇ, ਬਹੁਤ ਨਿੱਘੇ ਸੁਭਾਅ ਦੀ ਆ। ਵੇਖੋ ਭਾਵੇਂ ਉਦਾਂ ਹੀ ਕਰਮਾਂ ਵਾਲੀ ਨੂੰ ਹੱਥ ਫੇਰੀ ਜਾਓ ਲਓ, ਭਾਵੇਂ ਇਹ ਆ ਵੀ ਸੌਂ ਜਾਂਦੀ ਕਰਮਾਂ ਵਾਲੀ ਆ।
ਹਾਂ ਹਾਂ
ਵੇਖੋ ਲੈ, ਨਹੀਂ ਤੇ ਕਈ ਉਹੋ ਜਿਹੀਆਂ ਤੁਹਾਨੂੰ ਪਤਾ ਕਿ ਨਹੀਂ, ਠੰਡੀਆਂ ਠੰਡੀ ਮਿੱਠੀ ਬੜੀ ਕਰਮਾਂ ਵਾਲੀ।
ਹਾਂ ਹਾਂ ਹਾਂ, ਜਿਵੇਂ ਉਹ ਨਾ ਸਿਆਲ ਦੀ ਰੁੱਤ ਦੇ ਵਿੱਚ ਕਹਿੰਦੇ ਵੀ ਨਿੱਘਾ ਜਿਹਾ ਪਾਣੀ ਚਾਹੀਦਾ, ਤੇ ਇਹ ਹੁਣ ਗਰਮੀ ਹੈ ਤੇ ਇਹ ਨਿੱਘੀ ਹੈ।
ਬਾਕੀ ਆ ਨਿੱਘਾ ਜਿਹਾ ਪਾਣੀ ਚਾਹੀਦਾ, ਉਵੇਂ ਨਿੱਘੀ ਆ। ਹਾਂਜੀ ਹਾਂਜੀ, ਬਹੁਤ ਨਿੱਘੀ ਵੱਛੀ ਆ।
ਹਾਂ ਲੈ
ਹਾਂ, ਤੇ ਬਾਕੀ ਇਹ ਆ ਵੀ ਚਲੋ ਸੋਹਣਾ ਵਾ।
ਹਾਂ ਹਾਂ
ਕਈ ਹੁਣ ਵੀਰ ਭਰਾ ਆਖ ਦਿੰਦੇ ਆ ਮੰਨ ਲਓ ਵੀ ਥੋੜੇ ਪੈਸੇ ਲਾਉਣੇ ਆ, ਸਾਰੇ ਤੁਹਾਨੂੰ ਪਤਾ ਨਾ ਜ਼ਿਆਦੇ ਲਾਉਣ ਵਾਲੇ ਆ, ਨਾ ਮੰਨ ਲਓ ਇਹ ਗੱਲ ਹੈਗੀ ਆ ਥੋੜੇ ਲਾਉਣ ਵਾਲੇ ਆ।
ਹੂੰ ਆ ਜੀ ਆ ਜੀ ਆ ਜੀ, ਸਹੀ ਆ।
ਤੇ ਬਾਕੀ ਇਹ ਆ ਵੀ ਸੀਲੀਆਂ ਸੂਲੀਆਂ ਬੜੀਆਂ ਵੱਛੀ ਨੂੰ। ਸੰਧੂ ਸਾਹਿਬ ਇਹ ਵੀ ਮਾੜਾ ਜਿਹਾ ਆਪਾਂ ਨਾ ਵਿਖਾ ਦਈਏ, ਕਈ ਭੈਣ ਭਰਾ ਮੁੜ ਕੇ ਨਾ ਮੰਨ ਲਓ ਦੂਰ ਨੇੜੇ ਚੀਜ਼ ਜਾਣੀ ਹੁੰਦੀ ਆ ਤੇ ਵੀਡੀਓ ਮੰਨ ਲਓ।
ਹੂੰ ਲਓ ਦੋਸਤੋ, ਤਿੱਪ ਕੇ ਬਾਈ ਝੰਡਾ ਦਾ ਵੀ ਚੱਲ ਦਿਖਾ ਦਈਏ, ਤੇ ਉਹ ਵੀ ਵੀਰ ਕਿਸੇ ਨੇ ਜਿਹੜਾ ਨਹੀਂ ਆ ਸਕਦਾ ਵੀ ਉਹਦੇ ਲਈ ਤਸੱਲੀ ਮਾੜੀ ਵਿੱਚ ਹੋ ਜਾਂਦੀ ਆ।
ਹਾਂ ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਨਾਲੇ ਨਾਲੇ ਵੀਰ ਜੀ ਪਤਾ ਗੱਲ ਕੀ ਆ, ਕਈ ਹੁਣ ਟਿੱਪਦੇ ਵੀ ਨਹੀਂਗੇ, ਆਪਣੀ ਗਰੰਟੀ ਤੇ ਇਹ ਗੱਲ ਹੈਗੀ ਆ।
ਆ ਹਾਂ ਹਾਂ
ਹੂੰ ਆ ਵੇਖੋ ਮਾੜਾ ਨਿੱਕਾ ਗਾੜੀ ਖਲੋਈ ਪੁੱਤ,
ਆ ਲਓ ਲਓ ਦੋਸਤੋ, ਇਹ ਅਗਲੇ ਥਾਣਾ ਦਾ ਜਿਹੜਾ ਆ ਵੇਖੋ ਜੀ, ਥੋੜਾ ਅਗਲੇ ਪਾਸੇ ਹੋ ਜਾਓ, ਕੋਈ ਨਹੀਂ, ਅਗਲੇ ਪਾਸੇ ਹੋ ਜਾਓ।
ਖਲੋ ਜਾ ਗਾੜੀ ਆ ਉੱਥੋਂ ਫੜ ਲੈ ਮਾੜਾ, ਕੋਈ ਨਹੀਂ ਜੀ
ਆਹ ਦੇਖੋ ਜੀ, ਇਹ ਅਗਲੇ ਥਾਣਾ ਦਾ ਤਿੱਪਣ।
ਇੱਥੋਂ।
ਆਹ ਲਓ ਜੀ, ਠੀਕ ਹੈ।
ਹਾਂ ਠੀਕ ਆ ਵੀਰ ਜੀ,
ਆਹ ਠੀਕ ਆ ਜੀ, ਠੀਕ ਆ।
ਬੌਲਾ ਬਣਿਆ ਇਹਨੇ ਕਰਮਾਂ ਵਾਲੀ ਨੇ ਨਾ, ਸੂਹ ਪੈਣਾ ਨੇ।
ਆ ਆਹ ਲਓ ਜੀ, ਆਹ ਮਗਰਲੇ ਥਾਣਾ ਜੀ।
ਆ ਵੇਖੋ, ਠੀਕ ਆ ਵੀਰ ਜੀ।
ਓਕੇ ਓਕੇ ਓਕੇ,
ਹਾਂ, ਬਾਕੀ ਇਹ ਆ ਵੀ ਚਲੋ ਇੰਨੇ ਨਾਲ ਭੈਣ ਭਰਾ ਦੀ ਆਪਣੀ ਵੀ ਤਸੱਲੀ ਹੋ ਜਾਂਦੀ ਆ ਤੇ ਅਗਲਾ ਵੀ ਚਲੋ ਕੋਈ ਮੰਨ ਲਓ।
ਸਹੀ ਆ ਸਹੀ ਆ। ਅੱਛਾ, ਤੇ ਝੰਡੇ ਵੀਰੇ ਗਿਫਟ ਦੇ ਕਿੰਨੇ ਦਾ ਦੇਣਾ ਵੀਰ?
ਕਿੰਨੇ ਦਾ ਦੇ ਦਈਏ ਵੀਰ ਜੀ?
ਮੈਂ ਨਾ ਵੀ ਜਿੰਨੀ ਵੀ ਰਾਇਤ ਤੋਂ ਰਾਇਤ ਦੇ ਦਈਏ।
ਵੱਛੀ ਦੇ ਵੀਰ ਜੀ ਪੰਤਾਲੀ ਹਜ਼ਾਰ ਦੀ ਉਸ ਤਰ੍ਹਾਂ ਜੇ ਗੱਲ ਗਿਣੀਏ ਤੇ ਹੈਂ, ਤੇ ਦੇ ਦਈਏ ਚਾਲੀ ਦੀ।
ਆ ਆ ਚਾਲੀ ਦੀ
ਹਾਂਜੀ ਹਾਂਜੀ, ਚਾਲੀ ਕੁ ਦੀ ਦੇ ਦਈਏ।
ਨਹੀਂ ਕਰ ਦਈਏ, ਹੋਰ ਨਹੀਂ ਨਹੀਂ ਕਰੀਏ, ਖੁੱਲਾ ਡੁੱਲਾ ਕੰਮ ਕੀ
ਹੈਂ ਕਰੀਏ? ਚਲੋ ਵੇਖ ਲਓ ਤੁਸੀਂ ਦੱਸ ਦਿਓ ਫਿਰ।
ਜਰਸੀ ਨਹੀਂ ਕਰਨੀ ਆਪਾਂ, ਕੋਈ ਦੋ ਸੌ ਚਾਰ ਸੌ ਛਡਾਉਣ ਬਦਲੇ ਨਹੀਂ ਇਹ ਗੱਲ ਕਹੀ ਦੀ ਆਪਾਂ ਨੇ ਵੀ ਉਕਾ ਹੀ।
ਹਾਂ, ਵੱਛੀ ਉਹ ਤਰ੍ਹਾਂ ਬੜੀ ਪਿਆਰੀ ਜੇ, ਵੇਖੋ ਭਾਵੇਂ ਤੁਸੀਂ ਆਖਣਾ ਨਜ਼ਾਰੇ ਵਾਲੀ ਆ ਮੰਨ ਲਓ।
ਹਾਂ ਨਹੀਂ, ਮੈਂ ਨਾ ਵੀ ਜਿਵੇਂ ਸਾਨੂੰ ਝੰਡਾ ਪਿਆਰਾ ਉਵੇਂ ਝੰਡੇ ਨੂੰ ਵਹਿੜ ਪਿਆਰੀ ਹੈ।
ਹਾਂਜੀ ਹਾਂਜੀ, ਸਹੀ ਗੱਲ ਆ। ਹੈਂ ਤੇ
ਤੇ ਝੰਡੇ ਵੀਰ ਕਸਰਾਂ ਕੁਸਰਾਂ ਕੱਢ ਕੇ ਇੱਕ ਹੀ ਗੱਲ ਕਰਦੇ ਵੀ ਇੱਥੋਂ ਤੱਕ ਜਿਹੜੀ
ਗੱਲ ਆ ਵੀਰ ਜੀ ਦੋ ਹਜ਼ਾਰ ਛੱਡ ਦਈਏ,
ਅਠੱਤੀ ਦੀ।
ਅਠੱਤੀ ਦੀ, ਅਠੱਤੀ ਦੀ ਦੇ ਦਈਏ।
ਹਾਂ ਹਾਂ
ਹੈਂ ਬਾਕੀ ਵੇਖ ਲਓ ਕਿ ਮੈਂ ਤਾਂ ਨਹੀਂ ਗਲਤ ਕਿਤੇ ਆਖਣ ਦਿਆ, ਵੱਛੀ ਚੰਗੀ ਆ।
ਹੂੰ
ਇਹ ਵੀ ਮੰਨ ਲਓ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਚਲੋ ਸੂਤ ਇਹਨੇ ਅੱਜ ਭਲਕ ਪੈਣਾ ਹੀ ਆ ਤੇ ਫੁੱਲ ਤਿਆਰੀ ਚ ਆ ਵੱਛੀ ਨਹੀਂ, ਤੇ ਕੋ ਕਿਰਾਇਆ ਭਾੜਾ ਪੈਣਾ ਕਹੇ ਵੀਰ ਭਰਾ ਨੇ, ਕਈ ਵਾਰੀ ਦੂਰ ਨੇੜੇ ਚਲੋ ਖੜਨੀ ਹੁੰਦੀ ਆ, ਤੇ ਇਸ ਕਰਕੇ ਆਖੀਦਾ ਵੀ ਹਾਂ।
ਹਾਂ ਲਓ ਵੀ ਠੀਕ ਆ ਜੀ। ਹੂੰ ਲਓ ਦੋਸਤੋ, ਅਠੱਤੀ ਹਜ਼ਾਰ ਦੀ ਵੀਰ ਕਹਿ ਰਿਹਾ, ਬਾਕੀ ਹੋਰ ਵੀ ਕਰ ਦੂਗਾ ਮਾਨ ਤਾਂ, ਏਡੀ ਗੱਲ ਨਹੀਂ।
ਹਾਂਜੀ ਹਾਂਜੀ
ਕੋਈ ਆਵੇ ਵੀਰ ਪ੍ਰੇਮ ਦੇ ਨਾਲ, ਠੀਕ ਆ ਜੀ, ਸੌਦਾ ਤੁਸੀਂ ਕਰ ਲਿਓ, ਫੋਨ ਕਰ ਲਿਓ, ਤੇ ਜੇਕਰ ਹੋ ਸਕਿਆ ਤਾਂ ਮੈਨੂੰ ਲੱਗਦਾ ਵੀ ਹੋਰ ਵੀ ਹੋ ਜੂਗੀ ਗੁੰਜਾਇਸ਼ ਵਿੱਚੋਂ, ਮਾਨ ਤਾਨ ਹੋ ਜੂਗਾ, ਏਡੀ ਗੱਲ ਨਹੀਂ ਗੀ।
ਹਾਂਜੀ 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 ਹਾਂ
ਤੇ ਵਹਿੜਾਂ ਵੀ ਤੁਹਾਨੂੰ ਦਿਖਾਈਆਂ ਦੋਸਤੋ ਚਾਰ, ਇੱਕ ਤੁਹਾਨੂੰ ਝੋਟੀ ਦਿਖਾਤੀ ਆ, ਮੱਝ ਦਿਖਾਤੀ ਆ। ਪਸ਼ੂ ਵੈਸੇ ਸਾਰੇ ਗੱਭਣ ਆ ਜਿਆਦੀ ਗਿਣਤੀ ਦੇ ਵਿੱਚ, ਇੱਕ ਵਹਿੜ ਸੂਈ ਆ ਵੀ ਵਹਿੜ ਕਾਦੀ ਬੰਬ ਸ਼ਾਇਦ ਦਿਖਾਈ ਹੈ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ।
ਹੂੰ।
ਤੇ ਕਰਮ ਵਾਲੀ ਨੂੰ ਬਹੁਤ ਥਣ ਵੇਖੋ ਤੁਸੀਂ, ਠੀਕ ਆ ਜੀ।
ਹੱਦਾਂ ਬੰਨੇ ਪਾਰ ਦੀ ਗੱਲ ਆ। ਆਹ ਵੇਖੋ, ਬੜੀ ਸੋਹਣੀ ਕੁਆਲਿਟੀ ਆ।
ਸਾਰੀਆਂ ਹੀ ਚੀਜ਼ਾਂ ਘਰ ਘਰ ਲੱਗੀਆਂ ਕਰਮਾਂ ਵਾਲੀ ਨੂੰ ਵੀਰ ਜੀ, ਹੈਂ।
ਲੈ ਵੀਰ ਝੰਡੇ, ਬਹੁਤ ਸੋਹਣਾ ਮਾਲ ਆ। ਚਲੋ ਆਪੋ ਆਪਣੀ ਜਗ੍ਹਾ ਤੇ, ਨਾਲੇ ਗਾਹਕ ਕੋਈ ਲੱਖ ਲਾਉਣ ਵਾਲਾ ਵੀ ਨਹੀਂ ਹੈਗਾ, ਥੋੜੇ ਪੈਸੇ ਲਾਉਣ ਵਾਲਾ ਵੀ, ਕਿਉਂਕਿ ਟਾਈਮ ਵੀ ਹਰ ਇੱਕ ਵੀਰ ਨੇ ਆਪਣਾ ਵੇਖਣਾ ਹੁੰਦਾ ਤੇ ਦੁਕਾਨਦਾਰੀ ਆਪਣੀ, ਵੈਸੇ ਸਮਾਨ ਹਰ ਇੱਕ ਤਰ੍ਹਾਂ ਦਾ ਰੱਖਣਾ ਪੈਂਦਾ।
ਹਾਂਜੀ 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 ਸਹੀ ਗੱਲ ਆ, ਹਾਂਜੀ। ਹੂੰ ਹਾਂਜੀ ਹਾਂਜੀ ਵੇਖਣਾ ਹੁੰਦਾ ਜੀ। ਹਾਂਜੀ ਹਾਂਜੀ ਸਾਰਿਆਂ ਹਾਂਜੀ ਡਿਮਾਂਡ ਹੁੰਦੀ ਵੀਰ ਜੀ, ਕਈ ਹੁਣ ਭੈਣ ਭਰਾ ਦਿੰਦੇ ਸੀ ਵੱਧ ਪੈਸੇ ਲਾਉਣੇ, ਕਈ ਹੁਣ ਆਖ ਦਿੰਦੇ ਘੱਟ ਲਾਉਣੇ ਆ, ਠੀਕ ਹੈ ਨਾ ਗੱਲ।
ਲੈ ਵੀਰ ਝੰਡੇ, ਹਾਂ ਸਹੀ ਹੈ ਜੀ।
ਤੇ ਫਿਰ ਤੁਹਾਨੂੰ ਪਤਾ ਉਸ ਹਿਸਾਬ ਦੇ ਨਾਲ ਫਿਰ ਚੀਜ਼ ਤੁਹਾਨੂੰ ਪਤਾ ਜਿਹੋ ਜੀ ਆਪ ਦਿਲੋਂ ਤੇ ਵੀਰ ਜੀ ਸਾਫ ਸੁਥਰੀ ਚੀਜ਼ ਵੇਖ ਕੇ ਲਈਦਾ ਲਈਦੀ ਆ ਵੀ ਕੋਈ ਭੈਣ ਭਰਾ ਕਿ ਨਹੀਂ ਤੇ ਯਾਦ ਕਰੇ।
ਹੂੰ ਹੂੰ ਇਹ ਹਾਂ, ਤੇ ਨੰਬਰ ਇੱਕ ਝੰਡੇ ਵੀਰ ਕਰੀਏ ਮਾੜੇ ਸਾਂਝੇ।
ਹਾਂਜੀ ਹਾਂ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ ਤੇ ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਹਾਂਜੀ ਹਾਂਜੀ।
ਠੀਕ ਆ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕੋਈ ਪੰਜ ਸੱਤ ਨਗ, ਅੱਠ ਸੱਤ ਨਗ ਜਿਹੜੇ ਆ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਰੂਟੀਨ ਦੇ ਵਿੱਚ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।